ਹੂੰ
ਪਹਿਲਾਂ ਤਾਂ ਜਿਹੜਾ ਬੇਟਾ ਸੀ ਉਹਦੇ ਸੱਟਾਂ ਮਾਰੀਆਂ, ਸੱਟ ਇੰਨੀ ਮਾਰੀ ਕਿ ਮਤਲਬ ਮੌਕੇ ਤੇ ਮੌਤ ਹੋ ਗਈ, ਤਕੜੀ ਸੱਟ ਮਾਰੀ ਬੰਦਿਆਂ ਦੇ ਦੇਖਣ ਦਾ।
ਹੂੰ ਜੀ ਜੀ
ਤਾਂ ਬਹੁਤ ਜ਼ਿਆਦਾ ਲਾਉਂਦੇ, ਨਸ਼ੇੜੀ ਹੈਗੇ, ਸਿਗਨੇਚਰ ਖਾਂਦੇ ਆ ਪੂਰੇ ਜੀ ਉਹ।
ਜੀ
ਨਸ਼ੇ ਬਿਨਾਂ ਤਾਂ ਐਡੀ ਫਿਰ ਵਾਰਦਾਤ ਨੂੰ ਅੰਜਾਮ ਹੀ ਨਹੀਂ ਦੇ ਸਕਦਾ ਜੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਜਿਉਣ ਸਿੰਘ ਵਾਲੇ ਆਏ ਹੋਏ ਹਾਂ, ਜਿੱਥੇ ਕਿ ਇੱਕ ਮਾਮਲਾ ਸਾਹਮਣੇ ਆਏਗਾ ਇੱਕ ਕਤੂਰੇ ਪਿੱਛੇ, ਇੱਕ ਛੋਟੇ ਜਿਹੇ ਕੁੱਤੇ ਪਿੱਛੇ, ਜਿੱਥੇ ਕਿ ਦੋ ਜਾਣਿਆਂ ਦਾ ਕਤਲ ਹੋ ਜਾਂਦਾਗਾ। ਆਪਾਂ ਗੱਲਬਾਤ ਕਰਾਂਗੇ ਕੀ ਮਾਮਲਾ ਗਾ, ਕਿਹਦੇ ਕਰਕੇ ਇਹ ਕਤਲ ਹੁੰਦਾਗਾ। ਪਿੰਡ ਵਾਸੀ ਖੜੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਆਜੋ ਗੱਲਬਾਤ ਕਰਦੇ ਆ।
ਜਿਹੜੇ ਪਰਿਵਾਰ ਦੇ ਕਹਿੰਦੇ ਦੋ ਜੀਆਂ ਦੇ ਕਤਲ ਹੋ ਗਏ, ਉਹ ਪੂਰੀ ਕਹਾਣੀ ਕੀ ਹੈ ਜੀ?
ਉਹ ਕਹਾਣੀ ਇਹ ਹੈ ਜੀ, ਇਹ ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਦਾ ਹੈ ਜੀ।
ਜੀ।
ਇੱਥੇ ਕੱਲ ਕੁੱਤੇ ਦੇ ਰੱਖਣ ਦੇ ਮੁਤਾਬਕ ਕੋਈ ਆਪ ਸਮੇਂ ਮਾੜਾ ਮੋਟਾ ਬੱਚਿਆਂ ਦਾ ਕੋਈ ਮਾਮੂਲੀ ਤੇ ਫਿਰ ਉਹਦਾ ਬਾਪ ਸੀ, ਉਹਦੇ ਸੱਟਾਂ ਮਾਰੀਆਂ, ਉਹਦੀ ਵੀ ਮੌਕੇ ਤੇ ਮੌਤ ਹੋ ਗਈ।
ਹੂੰ ਜੀ ਜੀ।
ਉਸ ਤੋਂ ਬਾਅਦ ਉਹਨਾਂ ਨੇ ਮਾਤਾ ਦੇ ਘਰ 'ਚ ਬਾਂਹ ਤੇ ਸੱਟ ਵੱਜੀ ਆ, ਉਹ ਜੇਰੇ ਇਲਾਜ ਹਸਪੀਟਲ 'ਚ ਦਾਖਲ ਹੈ ਜੀ।
ਜੀ।
ਫਿਰ ਇੱਕ ਜਿਹੜਾ ਛੋਟਾ ਬੱਚਾ ਸੀ ਉਹਨੂੰ ਵੀ ਅੰਦਰ ਵੜ ਕੇ ਮਤਲਬ ਉਹਨਾਂ ਨੇ ਕੋਸ਼ਿਸ਼ ਕੀਤੀ ਮਾਰਨ ਦੀ, ਉਹ ਕੋਈ ਪਿੱਛੇ ਛੋਟਾ ਬਾਹਰ ਹੈ, ਉੱਥੋਂ ਦੀ ਨਿਕਲ ਕੇ ਖੇਤਾਂ 'ਚ ਮਤਲਬ ਕਿ ਉਹ ਬਚ ਬਚਤ ਹੋ ਗਈ।
ਹੂੰ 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 ਜੀ।
ਹਾਂ, ਤੇ
ਜਿਹੜਾ ਅਹ, ਨੌਜਵਾਨ ਦੇ ਸੱਟਾਂ ਮਾਰੀਆਂ, ਬਜ਼ੁਰਗ ਦੇ ਸੱਟਾਂ ਮਾਰੀਆਂ ਤੇ ਇੱਕ ਛੋਟਾ ਬੱਚਾ, ਇਹਨਾਂ ਸਾਰੇ ਪਰਿਵਾਰਾਂ ਦੀ ਉਮਰ ਕਿੰਨੀ ਕਿੰਨੀ ਕਾ?
ਉਹਦੀ ਬੱਤੀ ਸਾਲ ਦੱਸਿਆ ਜੀ ਬੇਟੇ ਦੀ ਉਮਰ, ਮੰਦਰ ਸਿੰਘ ਹੈ ਨਾ ਜੀ ਨਾ? ਹਾਂ, ਮੰਦਰ ਸਿੰਘ, ਮੰਦਰ ਸਿੰਘ ਦੀ ਅਠਵੰਜਾ ਸਾਲ ਆ, ਬਾਪ ਹੈ,
ਮਹਿੰਦਰ ਸਿੰਘ ਦੀ ਅਠਵੰਜਾ ਸਾਲ ਹੈ ਜੀ ਤੇ ਹਾਂ
ਜੀ
ਤੇ ਦੂਜੇ ਮੁੰਡੇ ਦੀ ਬੱਤੀ ਸਾਲ ਉਮਰ ਹੈ ਜੀ।
ਮੁੰਡੇ ਦੀ ਬੱਤੀ ਸਾਲ।
ਜੀ।
ਹਾਂਜੀ ਹਾਂਜੀ।
ਇੱਕ ਕੋਈ ਹੋਰ ਰੰਜਿਸ਼ ਤਾਂ ਨਹੀਂ ਸੀ ਵੀ ਕੁੱਤਿਆਂ ਪਿੱਛੇ ਏਡੀ ਜਿਹੜਾ ਕੰਮ ਵੱਧ ਗਿਆ?
ਨਹੀਂ, ਹੋਰ ਅੰਜ ਕੋਈ ਇੱਥੇ ਅਸੀਂ ਸੁਣਿਆ ਨਹੀਂ ਜੀ, ਨਹੀਂ ਸੁਣਿਆ। ਹਾਂ ਹਾਂ, ਅਸੀਂ ਨਹੀਂ ਸੁਣਿਆ।
ਪਹਿਲਾਂ ਇਹ ਚਿੱਟਾ ਚੁੱਟੇ ਦਾ ਨਸ਼ਾ ਕਰਦੇ ਕੁਰਦੇ ਸੀ ਸਾਰੇ,
ਹਾਂ ਹਾਂ, ਬੰਦੇ ਉਹ ਸਾਰੇ ਨਸ਼ੇੜੀ ਸੀਗੇ।
ਹੂੰ
ਨਸ਼ੇੜੀ ਬੰਦੇ ਸੀਗੇ ਜੀ। ਪਹਿਲਾਂ ਵੀ ਜੇਲ੍ਹ ਜੂਲ ਰਹਿ ਕੇ ਆਏ ਨੇ, ਕਿਉਂਕਿ ਇੱਕ ਆਪਾਂ ਕ੍ਰਿਮੀਨਲ ਬੰਦੇ ਕਹਿ ਦਿੰਦੇ ਆ, ਉਹ ਬੰਦੇ ਸੀ ਉਹ।
ਹੂੰ ਹੂੰ ਜੀ।
ਉਹਨਾਂ ਨੇ ਜਿੰਨਾ ਕਿ ਇਹ ਪਤਾ ਸੀ ਵੀ ਇਹ ਕੰਮ ਇਹ ਕਿਸੇ ਕਰ ਸਕਣਗੇ, ਇੱਥੇ ਨਹੀਂ ਕਿਤੇ ਹੋਰ ਕਰ ਦੇਣਗੇ।
ਹੂੰ
ਪਿੱਛੇ ਵੀ ਪਹਿਲਾਂ ਕਰਦੇ ਕਰਦੇ ਹੀ ਆਏ ਆ, ਬਾ ਇੱਥੇ ਆ ਕੇ ਤਾਂ ਘਰ ਪੱਟ ਹੀ ਦਿੱਤਾ।
ਜੀ। ਜਿਹੜੇ ਬੰਦਿਆਂ ਨੇ ਕਰਿਆ ਉਹ ਬੰਦੇ ਤੁਹਾਡੇ ਪਿੰਡ ਦੇ ਹੀ ਆ?
ਸਾਡੇ ਪਿੰਡ ਦੇ ਆ ਜੀ, ਸਾਡੇ ਪਿੰਡ ਦੇ ਇਸ ਦੇ ਜ਼ਿਮੀਂਦਾਰਾਂ ਦੇ ਮੁੰਡੇ ਆ ਚੰਗੇ।
ਜੀ। ਉਹ ਕਿੰਨ ਉਹ ਉਹ ਕਿੰਨੇ ਬੰਦੇ ਸੀ ਜਿਹੜੇ ਇਹਨਾਂ ਦੇ ਘਰੇ ਜਾਣੀ ਕਿ ਵਾਰ?
ਉਹ ਗਿਣਤੀ ਦੱਸ ਰਹੇ ਵੀ ਚਾਰ ਪੰਜ ਪੰਜ ਸੱਤ ਬੰਦੇ ਸੀਗੇ ਜੀ। ਹੁਣ ਆਪਾਂ ਕੋਲੇ ਨਹੀਂ ਸੀ, ਵੈਸੇ ਅਸੀਂ ਤਾਂ ਨਗਰ ਚੋਂ ਆ, ਮੌਕੇ ਤੇ ਨਹੀਂ ਸੀ।
ਚਾਰ ਪੰਜ। ਜੀ ਜੀ
ਹਾਂਜੀ,
ਜਿਹੜਾ ਮੁੰਡਾ ਅਹ, ਕਤਲ ਹੋਇਆ, ਜਿਹਦੇ ਮੁੰਡੇ ਦਾ ਡੈਥ ਹੋਈ ਹੈ ਜੀ, ਉਹ ਮੁੰਡੇ ਦੀ ਵਿਆਹ ਹੋਇਆ ਵਿਆਹ ਸ਼ਾਦੀ ਹੋਈ?
ਵਿਆਹ ਹੋਇਆ ਜੀ, ਦਸ ਸਾਲ ਦਾ ਮੁੰਡਾ ਹੈ, ਅੱਠ ਦਸ ਸਾਲ ਦਾ ਮੁੰਡਾ ਹੈ ਉਹਦੇ।
ਜੀ।
ਹਾਂਜੀ, ਉਹਦੇ
ਆਮ ਤੌਰ ਤੇ ਇਹ ਜਿਹੜੇ ਤੁਹਾਡੇ ਜੱਟ ਜ਼ਿਮੀਂਦਾਰ, ਆਪਾਂ ਪੈਲੀਆਂ ਪਿੱਛੇ ਹੋਰ ਚੀਜ਼ਾਂ ਪਿੱਛੇ ਤਾਂ ਬਥੇਰੇ ਲੜਦੇ ਆਏ ਆ, ਵੀ ਚਲੋ ਕਤਲ ਵੀ ਹੋ ਜਾਂਦੇ ਆ ਹਨਾ, ਕਬਜ਼ੇ ਲੈਂਦੇ ਆ ਆਪਾਂ।
ਹਾਂਜੀ ਹਾਂਜੀ ਹਾਂਜੀ।
ਇਹੋ ਜਿਹੀ ਗੱਲ ਤਾਂ ਤੁਸੀਂ ਕੁੱਤਿਆਂ ਪਿੱਛੇ ਤਾਂ ਪਹਿਲੀ ਵਾਰ ਸੁਣੀ ਹੋਣੀ ਇਹ ਗੱਲ।
ਨਹੀਂ, ਪਹਿਲੀ ਵਾਰ ਸੁਣਿਆ ਜੀ, ਪਹਿਲੀ ਵਾਰ। ਸਾਡੇ ਇਲਾਕੇ ਦੇ ਪੂਰੇ ਇਲਾਕੇ ਦੇ ਵਿੱਚ ਮਤਲਬ ਕਿ ਤਰਸੱਲੀ ਇਹ ਮੱਚੀ ਹੋਈ ਹੈ ਵੀ ਕੁੱਤੇ ਪਿੱਛੇ ਐਡਾ ਵੱਡਾ ਕੰਮ ਪਹਿਲੀ ਵਾਰ, ਤੇ ਬਹੁਤ ਮਤਲਬ ਕਿ ਅਨਰਥ ਹੋਇਆ ਇਸ ਚੀਜ਼ ਦਾ, ਵੀ ਇਹ ਹੋਣਾ ਨਹੀਂ ਚਾਹੀਦਾ ਸੀ।
ਹੂੰ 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 ਹੂੰ
ਵੀ ਲੜਾਈਆਂ ਪੜਾਈਆਂ ਚਲੋ ਹੋ ਜਾਂਦੀਆਂ, ਆਪਾਂ ਮੰਨ ਲੈਂਦੇ ਹਾਂ, ਅੱਗੇ ਵੀ ਹੋ ਜਾਂਦੀਆਂ, ਪਰ ਇਸ ਚੀਜ਼ ਵਿੱਚ ਤੇ ਅਸੀਂ ਪਹਿਲੀ ਸਾਲ, ਮੇਰੀ ਵੀ ਪਚਵੰਜਾ ਸਾਲ ਦੀ ਉਮਰ ਹੈ, ਪਹਿਲੀ ਵਾਰ ਸੁਣੀ।
ਹੋ ਜਾਂਦੀਆਂ।
ਸਾਰੇ ਬੰਦੇ ਹੋਰ ਵੀ ਖੜੇ ਨੇ ਕੋਲੇ,
ਹੂੰ
ਪਹਿਲੀ ਵਾਰੀ ਹੋਇਆ।
ਸਾਰੇ ਲੋਕ ਇਹ ਗੱਲਾਂ ਕਰਦੇ ਨੇ। ਹੁਣ ਅਸੀਂ ਆ ਦੂਜੇ ਨਾਲ ਦੇ ਪਿੰਡ ਤੋਂ ਆਏ ਆਂਗੇ, ਮੇਰੀ ਮੇਰੇ ਪਿੰਡ ਵਿਆਹ ਸੀ ਮੁੰਡਾ ਉਹ ਵੀ, ਸਾਰੇ ਮੇਰੇ ਪਿੰਡ ਤੋਂ ਆ, ਸਾਰੀ ਸੰਗਤ ਬਹੁਤ ਆਈ ਹੋਈ ਆ ਉੱਥੋਂ, ਇਲਾਕੇ ਦੇ ਵਿੱਚੋਂ ਬੰਦੇ ਆਏ ਹੋਏ ਨੇ ਇੱਥੇ ਇਸ ਦੁੱਖ ਦੀ ਘੜੀ ਦੇ ਵਿੱਚ।
ਹੂੰ ਹੂੰ ਜੀ। ਜੀ ਜੀ।
ਹਾਂਜੀ
ਇੱਕ ਐਂ ਦੱਸੋ, ਜਿਹੜਾ ਉਹ ਮ, ਪਰਿਵਾਰ ਇਹਨਾਂ ਦੇ ਘਰੇ ਆਇਆ ਵਾਰ ਕਰਕੇ ਗਿਆ, ਜਿਹੜਾ ਉਹ ਕਤੂਰਾ ਸੀ ਕੋਈ ਛੋਟਾ ਮੋਟਾ, ਕਿੱਡਾ ਕਤੂਰਾ ਸੀ ਦੱਸ ਜੀ?
ਹਾਂਜੀ, ਉਹ ਛੋਟਾ ਹੀ ਆ ਜੀ, ਅੰਦਰ ਹੈਗਾ ਉਹ ਵੀ। ਹਾਂ, ਛੋਟਾ ਹੀ ਆ ਜੀ। ਹਾਂ, ਨਹੀਂ, ਆਮ ਦੇਸੀ ਜਾਂ ਫੋਟੋ ਤਾਂ ਦਿਖਾਈ ਆ ਉਹਦੀ ਕੋਈ।
ਕੋਈ ਨਸਲ ਦਾ ਤੇ ਆਮ ਦੇਸੀ ਜਾਂ ਕੋਈ
ਇੱਥੇ ਫਿਰਦਾ ਸੀ, ਇੱਥੇ
ਹਾਂਜੀ ਹਾਂ,
ਨਹੀਂ, ਉਹ ਕਿੱਥੋਂ ਇਹਨਾਂ ਦਾ ਕੋਈ ਬੱਚਾ ਲੈ ਆਇਆ ਚੱਕ ਕੇ?
ਫਿਰਦਾ।
ਕੋਈ ਬੱਚਾ ਇੰਨੇ ਇਹ ਕਹਿੰਦੇ ਅਸੀਂ ਰੱਖਣਾ, ਉਹਨਾਂ ਦਾ ਕਹਿੰਦਾ ਵੀ ਅਸੀਂ ਰੱਖਣਾ, ਬਸ ਇਸੇ ਗੱਲ ਪਿੱਛੇ ਕੋਈ ਮਾੜਾ ਮੋਟਾ।
ਹੂੰ। ਨਹੀਂ, ਉਹ ਕੁੱਤਾ ਉਹਨਾਂ ਕੋਲੇ ਸੀ ਪਹਿਲਾਂ?
ਨਹੀਂ, ਇਹ ਨਹੀਂ ਜੀ ਪਤਾ ਵੀ ਇਹਨਾਂ ਕੋਲੇ ਸੀ ਜਾਂ ਉਹਨਾਂ ਕੋਲੇ ਸੀ, ਵੀ ਅਵਾਰਾ ਕੁੱਤਾ ਹੀ ਦੱਸਦੇ ਨੇ ਉਹ, ਕੋਈ ਐਡਾ ਕੋਈ ਹੈ ਨਹੀਂ।
ਹੂੰ। ਵਾਰਾ ਕੁੱਤਾ ਜੀ।
ਹਾਂ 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 ਹਾਂ
ਜੀ
ਬਿਲਕੁਲ, ਜਿਹੜਾ ਉਹਨਾਂ ਦੇ ਪਹਿਲਾਂ ਉਹਨਾਂ ਨੇ ਆਪਸ 'ਚ ਕੋਈ ਸੰਬੰਧ ਸੀ, ਯਾਰੀ ਦੋਸਤੀ ਸੀ ਕਿ ਜਦੋਂ ਕੁੱਤਾ ਲੈ ਕੇ ਆਂਦਾ ਸੀਗੇ?
ਨਹੀਂ ਸਹੀ
ਇਹ ਬੰਦੇ ਕੋਟ ਸ਼ਮੀਰ ਦੇ ਜੀ ਸਾਰੇ, ਇਹ ਬੰਦਾ ਇੱਥੋਂ ਦਾ।
ਸਤਸੰਗ ਜੀ ਪਤਾ ਕੀ ਸੀਗਾ, ਇਹ ਸਾਰੇ ਕਿਤੇ ਠੇਕੇ ਠੂਕੇ ਤੇ ਰੋਜ਼ ਇਕੱਠੇ ਹੁੰਦੇ ਸੀ। ਤਾਂ ਮੁੰਡਾ ਸ਼ਰੀਫ ਸੀਗਾ,
ਜੀ
ਜੀ।
ਇਹਨੇ ਕਿਸੇ ਹੋਰ ਬੰਦੇ ਤੋਂ, ਥਰਡ ਬੰਦੇ ਤੋਂ ਲਿਆ ਸੀਗਾ
ਹੂੰ
ਹਾਂਜੀ।
ਕੁੱਤਾ।
ਹੂੰ
ਉਹ ਕਹਿੰਦਾ ਸੀ ਵੀ ਤੁਸੀਂ, ਮੈਂ ਕੁੱਤਾ ਉਹਦੇ ਪੁੱਛੇ ਤੋਂ ਬਿਨਾਂ ਨਹੀਂ ਦਿੰਦਾ।
ਹੂੰ ਹੂੰ
ਗੱਲ ਸੁਣਨ ਚ ਜੋ ਆਈ ਹੈ, ਉਹ ਬਸ ਕਹਿੰਦੇ ਅਸੀਂ ਲੈ ਕੇ ਜਾਵਾਂਗੇ।
ਹੂੰ।
ਬਸ ਉਹ ਧੱਕੇ ਨਾਲ ਜਾ ਕੇ ਬਸ
ਕੁੱਤਾ ਫਿਰ ਇੱਕ ਕਾਲ ਬਣ ਕੇ ਆ ਗਿਆ ਨਾ, ਤਾਂ ਕਾਲ ਹੀ ਸੀ।
ਕਾਲ, ਕੁੱਤਾ ਕਾਲ ਬਣ ਗਿਆ। ਕੁੱਤਾ ਇਹਨਾਂ ਦੇ ਘਰ ਦਾ ਇੱਕ ਕਾਲ ਬਣ ਕੇ ਆ ਗਿਆ ਕਤੂਰਾ, ਬਸ ਇਹ ਲਾ ਲਓ।
ਹੂੰ। ਇੱਕ ਕੁੱਤੇ ਨੇ ਜਾਣੀ ਕਿ ਦੋ ਘਰ ਪੱਟਦੇ।
ਦੋ ਘਰ ਪੱਟਦੇ, ਦੋ ਕੇ ਕਈ ਪੱਟੇ ਗਏ,
ਹੂੰ।
ਹੂੰ
ਤਿੰਨ ਚਾਰ ਤਾਂ ਹੋਰ ਫੜੀ ਲਏ ਜਿਹੜਿਆਂ ਤੇ ਮੁਕੱਦਮਾ ਪ- ਪੈਣਾ ਹੀ ਪੈਣਾ, ਨਿਕਲਣ ਦਾ ਮਤਲਬ ਹੀ ਨਹੀਂ।
ਜੀ। ਜਿਹੜੇ ਨਾਲ ਆਏ ਹੋਣਗੇ
ਵੀਹ ਤੀਹ ਸਾਲ ਦੀ ਤਾਂ ਤਸੱਲੀ ਹੋ ਗਈ। ਨਾਲ ਜਿਹੜੇ ਵਿੱਚ ਮਾਰਨ ਦੇ ਬਾਈ ਜੀ ਚਾਰ ਪੰਜ ਜਣੇ ਆ।
ਜੀ।
ਹਾਂਜੀ,
ਕੀ ਲੱਗਦਾ ਵੀ ਉਹ ਕੁੱਤੇ ਨੂੰ ਲੈਣ ਆਏ ਸੀ ਜਾਂ ਮਾਰਦੀ ਮਨਸਾ ਦੇ ਵਿੱਚ ਆਏ ਸੀ?
ਪਤਾ ਜੀ ਜਿਹੜਾ ਬੰਦਾ
ਉਹ ਜੀ ਕਤੂਰਾ ਨਾ ਛੋਟਾ ਜਿਹਾ ਸੀ, ਗੱਦੀ ਚਿੱਟਾ ਕੁੱਤਾ ਜਿਹਾ, ਉਹ ਕਿਸੇ ਨੇ ਇਹਨਾਂ ਨੂੰ ਦੇਤਾ।
ਦੇਖੀ ਮਾੜਾ ਪਿੱਛੇ। ਹੂੰ
ਉਹ ਕਹਿੰਦੇ ਸਾਡਾ ਕਤੂਰਾ ਹੈ।
ਹੂੰ
ਉਹ ਕਹਿੰਦਾ ਵੀ ਤੂੰ ਫਲਾਣੇ ਬੰਦੇ ਨੂੰ ਲਿਆ ਜੀ ਤੋਂ ਅਸੀਂ ਲਿਆਂਦਾ ਤੇ ਤੈਨੂੰ ਅਸੀਂ ਵਾਪਸ ਕਰ ਦਿਆਂਗੇ।
ਹੂੰ ਹੂੰ
ਉਹ ਕਹਿੰਦਾ ਅਸੀਂ ਤਾਂ ਲਿਜਾਵਾਂਗੇ ਧੱਕੇ ਨਾਲ।
ਹੂੰ ਜੀ।
ਇੱਥੋਂ ਗੱਲ ਨਹੀਂ ਵਧੀ ਹੈ। ਹਾਂ
ਇਹ ਕਿੱਡੀ ਗੱਲ ਸੀ? ਇਹ ਤਾਂ ਜੇ ਤੜਕੇ ਚਾਰ ਬੰਦੇ ਬੁਲਾ ਕੇ ਵੀ ਆਪਾਂ ਪੰਚਾਇਤ ਵਿੱਚ ਵੀ ਗੱਲ ਕਰ ਸਕਦੇ ਸੀ।
ਹਾਂ ਹਾਂ ਹਾਂਜੀ ਹਾਂ ਹਾਂ ਉਹ ਗੱਦੀ ਜਿਹਾ ਕੁੱਤਾ ਚਿੱਟਾ ਜਿਹਾ ਛੋਟਾ ਜਿਹਾ ਚਿੱਟਾ ਜਿਹਾ ਗੱਦੀ, ਉਹਦੇ ਪਿੱਛੇ ਆ ਕੰਮ ਇੰਨਾ ਵਧਿਆ ਇਹਨਾਂ ਦਾ
ਉਹਦਾ ਕੁੱਤਾ ਜੀ ਜੀ। ਹੂੰ।
ਕੋਈ ਆਪਸ 'ਚ ਇਹਨਾਂ ਦੀ ਕੋਈ ਰੰਜਿਸ਼ ਕੋਈ ਨਹੀਂ ਸੀਗੀ ਉਦਾਂ ਦੀ?
ਜੀ। ਇਹ
ਕੋਈ ਨਹੀਂ ਸੀ, ਮਤਲਬ ਹੀ ਨਹੀਂ ਸੀ ਜੀ।
ਹੁਣ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਜੀ ਮੈਂ ਤਾਂ ਬਾਹਰ ਗਿਆ ਸੀ, ਮੈਂ ਅੱਜ ਹੀ ਤੜਕੇ ਆਇਆ, ਮੈਨੂੰ ਸਾਰੀ ਗੱਲ ਦਾ ਪਤਾ ਨਹੀਂ।
ਹੂੰ
ਮੈਂ ਸ਼ਨੀਚਰਵਾਰ ਦਾ ਬਾਹਰ ਗਿਆ ਸੀਗਾ।
ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਜੀ ਵੀ ਅਸੀਂ ਫੁੱਲ ਕਾਰਵਾਈ ਕਰਾਂਗੇ ਜਿੰਨੀ ਵੀ ਹੋਈ।
ਹੂੰ ਹੂੰ
ਜੇ ਪ੍ਰਾਈਵੇਟ ਬੰਦਾ ਗਵਾਹੀ ਮੁੱਕਰਦਾ, ਅਸੀਂ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਦੇ।
ਹੂੰ ਜੀ।
ਸਰਕਾਰ ਨੇ ਸਾਨੂੰ ਇਹ ਪਤਾ ਲੱਗਿਆ ਮੈਨੂੰ।
ਇੱਕ ਜਿਹੜੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਸ ਸਰਕਾਰ ਦੇ ਵਿੱਚ ਜਾਣੀ ਕਿ ਜਿਹੜੀ ਪੰਜਾਬ ਦੀ ਕਾਨੂੰਨ ਅਵਸਥਾ ਹੈ ਉਹ ਕਿਤੇ ਨਾ ਕਿਤੇ ਡਾਮਾਡੋਲ ਹੈ। ਜੇ ਤੁਸੀਂ ਦਿਨੋਂ ਦਿਨ ਗੱਲ ਕਰੀਏ, ਗਿਣਤੀ ਹੈ ਜਿਹੜੀ ਕਾਤਲਾਂ ਦੀ ਗਿਣਤੀ ਹੈ ਦਿਨ ਦਿਨ ਵੱਧਦੀ ਜਾ ਰਹੀ ਹੈ। ਕੀ ਇਹ ਪਿਛਲੀਆਂ ਸਰਕਾਰਾਂ 'ਚ ਵੀ ਸੀਗਾ? ਕਾਂਗਰਸ ਵੀ ਰਾਜ ਕਰ ਗਈ, ਅਕਾਲੀ ਵੀ ਰਾਜ ਕਰ ਗਏ, ਉਦੋਂ ਵੀ ਇਹੋ ਜਿਹਾ ਕੁਝ ਹੁੰਦਾ ਸੀ ਇੱਦਾਂ?
ਨਹੀਂ ਜੀ, ਇਹ ਦੇਖੋ, ਇਹ ਤਾਂ ਜੀ ਪਹਿਲਾਂ ਬਹੁਤ ਚਿਰ ਤੋਂ ਹੋਇਆ, ਚਿਰ ਤੋਂ ਤੁਸੀਂ ਵੀ ਸਿਆਣੇ, ਹੁੰਦਾ ਆਉਂਦਾ ਹੈ।
ਹੂੰ ਹੂੰ
ਕਿਸੇ ਸਰਕਾਰ ਦੇ ਵਿੱਚ ਵੱਧ ਹੋ ਗਿਆ, ਕੋਈ ਆਪੋਜੀਟ ਸਰਕਾਰ ਆ ਗਈ, ਦੂਜੀ ਸਰਕਾਰ ਨੇ ਇਸ਼ਾਰਾ ਕਰਤਾ ਵੀ ਇਹਨਾਂ ਨੂੰ ਖੇੜੋ, ਇਹੋ ਜਿਹੀਆਂ ਗੱਲਾਂ ਨਾ।
ਹੂੰ ਹੂੰ
ਬਾਕੀ ਮੈਂ ਇਹ ਕਹਿਣਾ ਚਾਹੂੰਗਾ ਵੀ ਇੱਥੇ ਸਾਰੇ ਭਰਾ ਖੜੇ ਨਾ, ਵੀ ਸਰਕਾਰ ਕਿੰਨੇ ਕੁ ਲੋਕਾਂ ਨੂੰ ਸੁਰੱਖਿਆ ਦੇ ਸਕਦੀ ਹੈ? ਨਹੀਂ ਦੇ ਸਕਦੀ, ਨਹੀਂ ਦੇ ਸਕਦੀ।
ਹੂੰ ਜੀ।
ਵੀ ਕੁਛ ਨਾ ਕੁਛ ਲੋਕ ਆਪਣੀ ਸੁਰੱਖਿਆ ਤੇ ਆਪ ਵੀ ਉਤਰਨ।
ਹੂੰ ਹੂੰ ਜੀ।
ਅੱਗੇ ਮੇਰੇ ਪਿੰਡ ਦੇ ਵਿੱਚ, ਮੇਰਾ ਪਿੰਡ ਇੱਥੇ ਕੋਲੇ ਆ, ਮੇਰੇ ਪਿੰਡ ਦੇ ਵਿੱਚ ਮੇਰੇ ਪਾਸੇ ਦੇ ਗਵਾੜ ਦੇ ਕਹਿ ਲਓ ਪੰਜ ਮੋਘੇ ਸੀ।
ਹੂੰ ਹੂੰ
ਇੱਕ ਉਦਾਹਰਨ ਦੇ ਰਿਹਾ ਤੁਹਾਨੂੰ। ਅਸੀਂ ਅੱਗੇ ਪਾਣੀ ਲਾਉਂਦੇ, ਦੋ ਬੰਦੇ ਇੱਕ ਮੋਘੇ ਤੇ ਹੁੰਦੇ, ਦਸ ਬੰਦੇ ਹੋ ਗਏ ਖੇਤ।
ਹੂੰ ਹੂੰ
ਦਸ ਬੰਦੇ ਖੇਤ ਹੋ ਗਏ, ਦਸ ਬੰਦੇ ਪਾਣੀ ਵਢਾ ਕੇ ਆ ਰਹੇ ਨੇ, ਰਾਹ 'ਚ ਵੀਹ ਹੋ ਗਏ, ਦਸ ਪਾਣੀ ਵੱਢਣ ਵਾਸਤੇ ਜਾ ਰਹੇ ਨੇ, ਤੀਹ ਬੰਦੇ ਹੋ ਗਏ।
ਜੀ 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 ਜੀ
ਤੀਹ ਬੰਦਿਆਂ ਦੇ ਮੰਨ ਕੇ ਚਲੋ ਵੀ ਦਸ ਘਰ ਹੋ ਗਏ।
ਹੂੰ
ਉਹ ਦਸੇ ਪੰਦਰਾਂ ਘਰ, ਪੰਜ ਦਾ ਬਾਹਰ ਖੋਲਣ ਨੂੰ ਤਿਆਰ ਹੈ, ਬੁੜੀਆਂ ਵੀ ਸਾਡੇ ਬੰਦੇ ਆਉਣਗੇ, ਪੰਜ ਜਾਣ ਨੂੰ ਤਿਆਰ ਹੈ, ਉਹ ਵੀ ਬਿੜਕ ਚ ਹੈ ਜੀ, ਪੰਜ ਖੇਤ ਆਉਣ ਵਾਲਿਆਂ ਦੀ ਉਡੀਕ ਚ ਹੈ।
ਹੂੰ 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 ਹੂੰ
ਵੀ ਇਸ ਕਰਕੇ ਸਾਡਾ ਸਿਸਟਮ ਹੁਣ ਕੀ ਹੋ ਗਿਆ, ਅਸੀਂ ਪੰਜ ਵਜੇ ਕੁੰਡੀ ਲਾ ਦਿੰਦੇ ਹਾਂ ਜਾਂ ਛੇ ਵਜੇ ਕਹਿ ਲਓ ਸਾਰੇ, ਅਸੀਂ ਬਾਹਰ ਕੋਈ ਨਹੀਂ ਦਿੰਦੇ, ਸਾਰਾ ਬਾਜ਼ਾਰ ਖੁੱਲ੍ਹਾ ਹੈ ਜੀ, ਕੁਛ ਹੋ ਨਾ ਵੀਰੇ ਹਰ ਪਿੰਡ ਦੇ ਵਿੱਚ।
ਹੂੰ ਹੂੰ ਜੀ ਜੀ
ਵੀ ਸਾਨੂੰ ਆਪ ਦੀ ਰਾਖੀ ਆਪ ਨੂੰ, ਸਾਡੇ ਖੇਤਾਂ 'ਚ ਮੋਟਰਾਂ ਹੁਣ, ਮੋਟਰਾਂ ਦੇ ਉੱਤੇ ਜੇ ਅਸੀਂ ਪੰਜ ਬੰਦੇ ਜਾਈਏ ਰਲ ਕੇ ਜਾਂ ਦਸ ਬੰਦੇ ਜਾਈਏ, ਵੀਹ ਮੋਟਰਾਂ ਵਾਲੇ ਤੀਹ ਮੋਟਰਾਂ ਵਾਲੇ ਬਾਰੀ ਨਾਲ ਜਾਈਏ ਤੇ ਅਸੀਂ ਜਾ ਸਕਦੇ ਹਾਂ।
ਹੂੰ ਹੂੰ ਜਾ ਸਕਦੇ ਹਾਂ, ਸਹੀ ਹੈ। ਇੱਕ ਜਿਹੜੇ ਘਟਨਾ ਘਟੀ ਹੈ ਪਰਿਵਾਰ ਦੇ ਨਾਲ, ਪਰਿਵਾਰ ਦੇ ਵਿੱਚ ਇਹ ਮੁੰਡੇ ਦੀ ਜਿਹੜੀ ਮੌਤ ਹੋਈ ਹੈ, ਇਹ ਇਕੱਲਾ ਹੀ ਸੀ ਜਾਂ ਕਿੰਨੇ ਭੈਣ ਭਰਾ ਇਹ?
ਹੂੰ ਇਹ ਇਕੱਲਾ ਮੁੰਡਾ ਦੱਸਦੇ ਜੀ, ਇਕੱਲਾ ਹੀ।
ਕੱਲੇ ਹੀ ਹੈ ਜੀ,
ਹਾਂ ਹਾਂ ਹਾਂਜੀ ਹਾਂਜੀ
ਇਕੱਲਾ ਹੀ ਆ।
ਕੱਲਾ।
ਹਾਂ, ਦੋ ਦੋ ਭੈਣਾਂ ਦੱਸਦੇ।
ਦੋ ਭਰਾ,
ਹਾਂਜੀ
ਦੋ ਭੈਣਾਂ ਦਾ ਜਾਣੀ ਕਿ ਇੱਕ ਭਰਾ ਸੀ।
ਹਾਂ ਹਾਂਜੀ ਹਾਂਜੀ ਹਾਂਜੀ।
ਅੱਜ ਜਾਣੀ ਕਿ ਪਰਿਵਾਰ ਦਾ ਜਿਹੜਾ ਚਿਰਾਗ ਸੀ ਉਹ ਬੁਝ ਗਿਆ ਜਮਾਂ।
ਇੱਕ ਮਤਲਬ ਕਿ ਜਿਹੜਾ ਮੁੰਡਾ ਮਰਿਆ ਤੇਰਾਂ ਸਾਲ, ਅਹ, ਉਹਦੇ ਬੇਟੀ ਹੈ ਇੱਕ, ਇੱਕ ਬੇਟਾ ਹੈ, ਉਹਨਾਂ ਦੇ ਦੋ ਬੱਚੇ ਹੈ।
ਹੂੰ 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 ਜੀ
ਉਹ ਬੇਟੇ ਨੂੰ ਵੀ ਦੱਸ ਰਹੇ ਸੀ ਵੀ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਖਰੀਦਦੇ ਸੀ।
ਜੀ
ਉਹ ਮੁੰਡਾ ਜਿਹੜਾ ਅਹ, ਜਿਹਦੀ ਡੈਥ ਹੋਈ, ਉਹ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਸੀ ਜੀ?
ਨੋ ਨੋ, ਉਹਦੇ ਦੇਖ ਅਸੀਂ ਤਾਂ ਦੇਖਿਆ ਨਹੀਂ ਜੀ।
ਜਿਹੜੇ ਉਹ ਮੁੰਡੇ ਆਏ ਸੀਗੇ, ਉਹ ਨਸ਼ਾ ਨੁਸ਼ਾ ਕਰਦੇ ਸੀਗੇ ਜੀ?
ਉਹ ਤਾਂ ਜੀ ਪਤਾ ਹੀ ਹੈ ਹੁਣ, ਉਹ ਤਾਂ ਕਰਕੇ ਹੀ ਆਉਂਦੇ ਸੀ। ਅੱਜ ਦੀ ਤਾਂ ਰੋਜ਼ ਹੀ ਹੁੰਦਾ ਸੀ, ਰੋਜ਼ ਹੀ ਕਰਦੇ ਸੀ।
ਅੱਛਾ ਜੀ।
ਹਾਂ, ਇਹ ਕੋਈ ਨਵੀਂ ਗੱਲ ਨਹੀਂ।
ਤੁਸੀਂ ਕਿਵੇਂ ਦੇਖਦੇ ਹੋ ਪਰਿਵਾਰ ਨੂੰ?
ਸੀ ਦੇਗਾ ਨਹੀਂ ਸੀ, ਦੂਰ ਘਰ ਸੀਗਾ ਜੀ।
ਹੂੰ
ਬਹੁਤ ਹੀ ਨਜਾਇਜ਼ ਹੋਇਆ।
ਜੀ।
ਹਾਂਜੀ।
ਇੱਕ ਘਰ ਦੇ ਜਾਣੀ ਕਿ ਦੋ ਜੀ ਚਲੇ ਜਾਣੇ, ਜਿਹੜੇ ਕਮਾਊ ਸੀ ਉਹ ਜਾਣੀ ਉਹ ਚਲੇ ਗਏ, ਚਿਰਾਗ ਬੁਝ ਗਿਆ ਜਾਣੀ ਕਿ ਇਸ ਵਕਤ ਘਰ ਦਾ ਹੁਣ।
ਦੋ ਜੀ ਚਲੇ ਜਾਣੇ, ਕਮਾਊ ਸੀ ਉਹ ਚਲੇ ਗਏ। ਹਾਂਜੀ। ਅੱਜ ਵੀਹ ਸਾਲਾਂ ਨੂੰ ਕਿਤੇ ਅਹ, ਕਮਾਈ ਕਰਨ ਵਾਲਾ ਮੁੰਡਾ ਹੋਊਗਾ ਜੀ।
ਹੂੰ
ਹਾਂਜੀ। ਕਿਵੇਂ ਘਰ ਪ ਤੋਰਨਗੇ ਇਹ?
ਹੂੰ
ਹਾਂਜੀ।
ਪਰਿਵਾਰ ਕਿੱਦਾਂ ਦਾ ਸੀਗਾ ਜੀ ਜਿਹੜੇ ਪ-
ਪਰਿਵਾਰ ਬਹੁਤ ਸ਼ਰੀਫ ਪਰਿਵਾਰ ਸੀਗਾ ਜੀ ਆਮ।
ਜੀ ਠੀਕ ਹੈ ਜੀ। ਜ਼ਮੀਨ ਜਮੂ ਜਿਹੜੀ ਜ਼ਮੀਨ ਜਮੂਨ ਚੰਗੀ ਸੀ, ਸਾਰਾ ਕੁਝ ਵਧੀਆ ਸੀ, ਕੋਈ ਉਦਾਂ ਦਾ ਕੋਈ?
ਹਾਂ, ਹਰ ਇੱਕ ਨਾਲ ਮਿਲਵਰਤਨ ਸੀਗਾ। ਜ਼ਮੀਨ ਬਸ ਆਹੀ ਜ਼ਿਮੀਂਦਾਰਾਂ ਕੋਲੇ ਜਿਹੜੇ ਪੰਜ ਸੱਤ ਕਿੱਲੇ ਹੁੰਦੇ ਆ ਜੀ, ਇਹ ਜਿਹਾ ਸੀਗਾ ਜੀ ਬਸ।
ਹੂੰ
ਹਾਂਜੀ।
ਪਰਿਵਾਰ ਦਾ ਜਿਹੜਾ ਅਹ, ਘਰਾਂ ਦੇ ਵਿੱਚ, ਪਿੰਡ ਦੇ ਵਿੱਚ ਜਿਹੜਾ ਸੁਭਾਅ ਵਧੀਆ ਸੀ, ਵਰਤ ਵਰਤਾਵਾ?
ਵਧੀਆ ਵਧੀਆ ਜੀ, ਬਹੁਤ ਵੱਡੇ ਪਰਿਵਾਰ ਸੀਗੇ। ਬਸ ਹੁਣ ਇੱਕ ਰਿਵਾਜ ਤੁਰ ਗਿਆ ਜੀ ਆ ਕੋਠੀਆਂ ਪਾਉਣ ਦਾ, ਅੱਡੋ ਅੱਡੀ ਹੋ ਗਏ, ਕਿਸੇ ਨੇ ਕਿਸੇ ਖੇਤ ਪਾ ਲਿਆ, ਕਿਸੇ ਨੇ ਕਿਸੇ ਖੇਤ ਪਾ ਲਿਆ ਜੀ।
ਹਾਂ।
ਬਹੁਤ ਵੱਡਾ ਪਰਿਵਾਰ ਆ ਜੀ ਇਹਨਾਂ ਦਾ, ਚਾਲੀ ਪੰਜਾਹ ਜੀਨ।
ਜਿਹੜਾ ਜਿਹੜੇ ਬੰਦੇ ਇਹਨਾਂ ਦੇ ਘਰੇ ਆਏ ਸੀ, ਕਤਲ ਕਰਕੇ ਗਏ ਹੈ, ਉਹ ਉਹਨਾਂ ਦੀ ਕੋਈ ਮਾੜੀ ਮੋਟੀ ਪਹਿਲਾਂ ਜਾਂ ਕੋਈ ਬੋਲ ਚਾਲ ਜਾਂ ਕੋਈ ਵੱਟ ਡੋਲ ਦਾ ਜਾਂ ਪਿੰਡ ਦੇ ਵਿੱਚ ਕਦੇ ਮਾੜੀ ਮੋਟੀ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਵੇ, ਕਿਤੇ ਕੁੱਤੇ ਦਾ ਕੋਈ ਬਹਾਨਾ ਹੋਵੇ?
ਅਸੀਂ ਤਾਂ ਹੁਣ, ਮੈਂ ਤਾਂ ਆਪ ਇੱਧਰਲੇ ਪਾਸੇ ਦੂਰ ਰਹਿਣਾ ਜੀ, ਆਪਾਂ ਨੂੰ ਇੰਨੀ ਗੱਲ ਦਾ ਨਹੀਂ ਪਤਾ।
ਹੂੰ ਹੂੰ
ਹਾਂ, ਵੈਸੇ ਸੁਣੀ ਹੈ ਨਹੀਂ, ਸੁਣੀ ਹੈ ਨਹੀਂ।
ਜੀ ਜੀ। ਕੀ ਲੱਗਦਾ ਵੀ ਇਹ ਕੁੱਤੇ ਨਾਲ ਇਦਾਂ ਕਲੇਸ਼ ਵੱਧ ਸਕਦਾ, ਜਿਵੇਂ ਤੁਸੀਂ ਦੱਸਿਓ ਵੀ ਜਿਵੇਂ ਕੁੱਤੇ ਨਾਲ?
ਬਾਈ, ਜਿਹੜਾ ਮੁੰਡਾ ਉਹ ਪੜ੍ਹਿਆ ਲਿਖਿਆ ਸੀਗਾ?
ਨਹੀਂ, ਇਹ ਮੇਰੇ ਖਿਆਲ ਵੀ ਦਸ ਕੁ ਪੜ੍ਹਿਆ ਸੀਗਾ ਜੀ।
ਜਿਹੜਾ ਜਿਹਦੀ ਡੈਥ ਹੋਈ ਆ?
ਹਾਂਜੀ ਹਾਂ, ਦਸ ਕੁ ਪੜ੍ਹੇ ਸੀਗੇ ਜੀ।
ਠੀਕ ਹੈ ਜੀ। ਤੇ ਕੋਈ ਉਹਦਾ ਇਦਾਂ ਕੋਈ ਸਬੰਧ ਤਾਂ ਨਹੀਂ ਹੈਗਾ ਸੀ ਜਾਂ ਕਿਤੇ ਪਹਿਲਾਂ ਕੋਈ ਲੜਾਈ ਕੀਤੀ ਹੋਵੇ ਜਾਂ ਕੋਈ ਕੁਝ ਉਦਾਂ ਦਾ ਕੋਈ ਗੱਲਬਾਤ?
ਨਹੀਂ ਨਹੀਂ, ਕੋਈ ਕਦੇ ਨਹੀਂ ਲੜਾਈ ਹੋਈ।
ਪਰਿਵਾਰ ਦਾ ਜਿਹੜਾ ਅਹ,
ਪਰਿਵਾਰ ਦਾ ਇੱਕ ਜੀ ਸਿੰਪਲ ਸਧਾਰਨ ਪਰਿਵਾਰ ਹੈ, ਖੇਤੀਬਾੜੀ ਵਾਲਾ।
ਜੀ।
ਕੋਈ ਇਹੋ ਜਿਹਾ ਨਿੱਜੀ ਰੰਜਿਸ਼ ਨਹੀਂ ਜਾਂ ਕੋਈ ਕੋਈ ਲੜਾਈ, ਆਪਦੀ ਬਾਹੀ ਵਾਲੇ ਬੰਦੇ ਜੀ, ਕਿਤੇ ਕੋਈ ਮਤਲਬ ਹੀ ਨਹੀਂ।
ਅੱਛਾ ਜੀ।
ਹਾਂਜੀ ਹਾਂ।
ਤੇ ਕੀ ਕਹਿ ਰਿਹਾ ਹੁਣ ਪ੍ਰਸ਼ਾਸਨ?
ਪ੍ਰਸ਼ਾਸਨ ਵਿਸ਼ਵਾਸ ਦਵਾ ਰਿਹਾ ਵੀ ਅਸੀਂ ਇਨਕੁਆਇਰੀ ਕਰਦੇ ਹਾਂ ਜੀ।
ਜੀ।
ਮੰਨ ਲਓ ਕੋਈ ਬੰਦੇ ਅਰੈਸਟ ਕੀਤੇ ਹੋਏ ਆ, ਉਹ ਕਰੀ ਜਾਂਦੇ ਆ, ਰੇਡਾਂ ਮਾਰੀ ਜਾਂਦੇ ਆ ਜੀ, ਹਨਾ।
ਜੀ।
ਹਾਂਜੀ।
ਜਿਹੜੇ ਪਹਿਲਾਂ ਅਹ, ਇਹਨਾਂ ਨੇ ਕੋਈ ਕਾਂਡ ਕੀਤਾ ਜਿਹੜਾ ਪਹਿਲਾਂ ਆਪਣੇ ਹੁਣ ਇੱਥੇ ਕਤਲ ਕਰਕੇ ਗਏ ਆ, ਇਹਨਾਂ ਨੇ ਕੋਈ ਪਹਿਲਾਂ ਕਾਂਡ ਕੀਤਾ ਹੋਵੇ ਕੋਈ?
ਪਹਿਲਾਂ ਉਹ ਜੀ ਪਿੰਡ ਦੇ ਵਿੱਚ ਵੀ ਮੰਨ ਲਓ ਇੱਕ ਦੋ ਘਰਾਂ 'ਚ ਵੀ ਵੜੇ ਹੋਏ ਆ ਜੀ ਉਹ ਲੁੱਟ ਖੋਹ ਕਰਨ ਦੇ ਵਿੱਚ, ਹਨਾ।
ਜੀ। ਜੀ।
ਤੇ ਮੰਨ ਲਓ ਚਿੱਟਾ ਚੁੱਟਾ।
ਬ- ਤੇ ਜਿਹੜੀ ਮਾਤਾ ਦੇ ਸੱਟ ਲੱਗੀ ਹੈ, ਉਹਨਾਂ ਨੇ ਦੱਸਿਆ ਹੋਊਗਾ ਤੁਹਾਨੂੰ ਵੀ ਜਿਹੜੇ ਤੁਹਾਡੇ ਮਾਸੜ ਜੀ ਲੱਗਦੇ ਸੀ ਹਨਾ ਜੀ, ਵੀ ਉਹਨਾਂ ਨੇ ਦੱਸਿਆ ਹੋਊਗਾ ਵੀ ਅਸੀਂ ਤਾਂ ਕਹਿ ਰਹੇ ਸੀ ਕੁੱਤਾ ਆਪਦਾ ਜਿਹੜਾ ਲੈ ਜਾਓ।
ਹਾਂਜੀ ਹਾਂਜੀ। ਹਾਂਜੀ ਹਾਂ, ਉਹ ਤਾਂ ਵੀ ਮੰਨ ਲਓ ਜਦੋਂ ਆਏ ਆ ਨਾ ਜੀ ਇੱਥੇ, ਇਹਨਾਂ ਨੇ ਕੰਧ ਉੱਤੋਂ ਦੀ ਹੀ ਕਹਿਤਾ ਸੀ ਉਹਨਾਂ ਨੂੰ ਵੀ ਸੁਬਾਹ ਭਾਈ ਤੁਸੀਂ ਆਪਦਾ ਕੁੱਤਾ ਲੈ ਜਿਓ, ਹਨਾ।
ਜੀ। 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 ਜੀ।
ਜਿਹੜੇ ਬੰਦੇ ਤੋਂ ਕੁੱਤਾ ਲਿਆਂਦਾ ਸੀ ਉਹਨੂੰ ਵੀ ਫੋਨ ਕਰਤਾ ਸੀਗਾ ਵੀ ਤੂੰ ਭਾਈ ਕੁੱਤਾ ਇਹਨਾਂ ਨੂੰ ਦੇ ਦੀ।
ਜੀ। ਜੀ। ਤੇ ਉਹ ਕੁੱਤਾ ਵਾਪਸ ਕਰ ਦੇਣਾ ਸੀਗਾ।
ਹਾਂਜੀ ਹਾਂ।
ਤੇ ਬਿਲਕੁਲ। ਤੇ ਉਹ ਕੁੱਤਾ ਜਿਹੜਾ ਉਹ ਮੁੱਲ ਖਰੀਦ ਕੇ ਲਿਆਂਦਾ ਸੀ ਜਾਂ ਕਿਵੇਂ?
ਨਹੀਂ ਜੀ ਨਹੀਂ, ਉਹ ਇੱਕ ਪਿੰਡ ਦੇ ਵਿੱਚੋਂ ਵੈਸੇ ਹੀ ਦੇਤਾ ਕਿਸੇ ਨੇ, ਵੀ ਮੰਨ ਲਓ ਬੱਚਾ ਨਿਆਣਾ ਸੀਗਾ ਜੀ, ਤੇਰਾਂ ਚੌਦਾਂ ਕੁ ਸਾਲ ਦਾ ਭਾਣਜਾ, ਉਹ ਲੈ ਆਇਆ, ਹਨਾ।
ਜੀ। ਜੀ। ਜੀ।
ਜਿਹੜੇ ਉਹ ਅੱਠ ਬੰਦੇ ਆਏ ਆ ਮੰਨ ਲਓ ਵਾਰਦਾਤ ਕਰਨ, ਇੱਕ ਉਹਨਾਂ ਚੋਂ ਕੋਈ ਬੰਦਾ ਕਹਿੰਦਾ ਸੀਗਾ ਵੀ ਮੈਂ ਲੈ ਕੇ ਜਾਣਾ ਸੀ ਕੁੱਤਾ ਇਹ, ਤੇ ਵੀ ਬਸ ਇੱਕ ਇੰਨੀ ਕੁ ਗੱਲ ਪਿੱਛੇ ਜੀ ਆਹ ਕੁਛ ਹੋ ਗਿਆ।
ਅੱਛਾ ਜੀ। ਜੀ। ਜੀ ਬਿਲਕੁਲ। ਤੇ ਜਿਹੜਾ ਉਹਨਾਂ ਨੇ ਛੁਡਾਉਣ ਦੀ ਵੀ ਕੋਸ਼ਿਸ਼ ਕੀਤੀ ਆ, ਪਰ ਜਿਹੜਾ ਉਹ ਉਹਨਾਂ ਦਾ ਨਿੱਕਾ ਬੱਚਾ ਸੀਗਾ, ਫਿਰ ਉਹਨੂੰ ਛੁਡਾਇਆ ਕਿੱਦਾਂ ਜੀ?
ਉਹ ਜਦੋਂ ਉਹਨੇ ਮਾਰਨ ਲੱਗੇ ਜੀ ਮੰਨ ਲਓ ਕੋਈ ਤੇਜ਼ ਹਥਿਆਰ ਆ, ਉਹ ਮਾਸੀ ਜੀ ਕੋਲੇ ਖੜੇ ਸੀ, ਉਹਨਾਂ ਨੇ ਧੱਕਾ ਦੇਤਾ ਜੀ ਉਹਨਾਂ ਨੂੰ।
ਜੀ। ਅੱਛਾ ਜੀ।
ਉਹਨਾਂ ਨੂੰ ਜਦੋਂ ਬੱਚੇ ਨੂੰ ਧੱਕਾ ਦੇਤਾ ਤੇ ਉਹਨਾਂ ਦੀ ਬਾਂਹ ਤੇ ਲੱਗ ਗਿਆ ਜੀ ਉਹ।
ਜੀ।
ਹਾਂ। ਤੇ ਉਹ ਉਹ ਜਿਹੜੇ ਅਮਰੀਕ ਸਿੰਘ ਜੀ ਸੀ, ਉਹ ਮੇਰੇ ਜੀਜਾ ਜੀ ਸੀਗੇ ਜੀ, ਤੇ ਉਹ ਮਾਸੜ ਜੀ ਸੀ।
ਤੁਹਾਡੀ ਰਿਸ਼ਤੇਦਾਰੀ 'ਚ ਕੀ ਲੱਗਦਾ ਸੀਗਾ ਜਿਹਨਾਂ? ਅੱਛਾ, ਜਿਹੜਾ ਮੁੰਡਾ ਜਿਹਦ ਹਾਂ, ਜਿਹੜਾ ਮੁੰਡਾ ਉਹਦੀ ਡੈਥ ਹੋਈ ਆ ਅਮਰੀਕ ਸਿੰਘ, ਉਹ ਤੁਹਾਡੇ ਜੀਜਾ ਜੀ ਲੱਗਦੇ ਸੀਗੇ।
ਹਾਂਜੀ ਹਾਂ, ਉਹ ਮੇਰਾ ਜੀਜਾ ਸੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤੇ ਇੱਕ ਚੀਜ਼ ਹੋਰ ਦੱਸੋ ਮੈਨੂੰ ਵੀ ਉਹ ਕਿੰਨੇ ਕੁ ਟਾਈਮ ਦੀ ਵਾਰਦਾਤ ਹੈ ਜੀ?
ਇਹ ਸਾਢੇ ਕੁ ਅੱਠ ਪੌਣੇ ਨੌ ਦੀ ਸ਼ਾਮ ਦੀ ਵਾਰਦਾਤ ਹੈ ਜੀ।
ਰਾਤ ਦੀ?
ਹਾਂਜੀ ਹਾਂ।
ਵੇਖੋ ਸਾਢੇ ਅੱਠ।
ਮਾਤਾ ਦੇ ਗੰਡਾਸਾ ਮਾਰਨਾ ਸਿਰ ਕਿ ਤੂੰ ਬੁੜੀ ਦੇ ਸਿਰ 'ਚ ਗੰਡਾਸਾ ਮਾਰ ਦੇ, ਤੇ ਬਸ ਇੰਨੇ ਸਾਡੀਆਂ ਲਾਈਟਾਂ ਆਈਆਂ ਇਹਨੂੰ, ਉਹਨਾਂ ਨੇ ਆਖਿਆ ਵੀ ਬੰਦੇ ਆ ਗਏ, ਤੇ ਉਹ ਨਾਲ ਦੀ ਨਾਲ ਫਿਰ ਭੱਜ ਗਏ ਜੀ।
ਹੂੰ। ਹੂੰ। ਅੱਛਾ ਜੀ। ਉਹ ਲਾਈਟਾਂ ਦੇਖ ਕੇ ਨਾਲ ਦੀ ਨਾਲ ਭੱਜ ਗਏ।
ਹਾਂਜੀ ਹਾਂ।
ਉਹ ਕਾਹਦੇ ਤੇ ਆਏ ਸੀਗੇ ਜੀ?
ਉਹ ਮੋਟਰ ਦੋ ਮੋਟਰਸਾਈਕਲਾਂ ਤੇ ਸੀਗੇ, ਵੀ ਮੈਂ ਨਹੀਂ ਦੇਖਿਆ ਜੀ, ਮੇਰੇ ਭਾਈ ਨੇ ਜ਼ਰੂਰ ਦੇਖਿਆ। ਉਹ ਕਹਿੰਦਾ ਵੀ ਇੱਕ ਮੋਟਰਸਾਈਕਲ ਲੈ ਕੇ ਉਹ ਭੱਜ ਗਏ, ਇੱਕ ਪਹਿਲਾਂ ਭੱਜ ਗਏ ਜੀ।
ਅੱਛਾ ਜੀ।
ਉਹ ਬੱਚਾ ਬੇਟਾ ਦੱਸਦਾ ਵੀ ਦੋ ਮੋਟਰਸਾਈਕਲਾਂ ਤੇ ਆਏ ਸੀਗੇ ਜੀ।
ਦੋ ਮੋਟਰਸਾਈਕਲਾਂ ਤੇ ਆਏ ਸੀਗੇ।
ਹਾਂਜੀ ਹਾਂ।
ਤੇ ਜਿਹੜੇ ਉਹ ਉਹਨਾਂ ਕੋਲੇ ਅ, ਸੰਦ ਸੀਗੇ ਜੀ, ਉਹ ਅ, ਕਿੱਦਾਂ ਦੇ ਸੰਦ ਸੀਗੇ ਜੀ?
ਉਹ ਜੀ ਹੁਣ ਬੱਚੇ ਨੂੰ ਵੀ ਨਹੀਂ ਪਤਾ ਜੀ, ਨਾ ਹੀ ਅਸੀਂ ਦੇਖਿਆ ਜੀ। ਸੰਦ ਕੋਈ ਤੇਜ਼ ਧਾਰ ਹਥਿਆਰ ਹੀ ਹੋਣਗੇ, ਸਿਰ 'ਚ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਜੀ ਉਹਨਾਂ ਨੇ।
ਅੱਛਾ ਜੀ, ਉਹ ਧਾਰ ਕੇ ਆਏ ਸੀ ਮੰਨਦੇ ਹੋ?
ਹਾਂਜੀ ਹਾਂ।
ਉਹਨਾਂ ਬੰਦੇ ਤੋਂ ਕੋਈ ਪਹਿਲਾਂ ਕੋਈ ਕ੍ਰਾਈਮ ਕੀਤਾ ਸੀ, ਉਹਦਾ ਪਰਚੇ ਪੁਰਚੇ ਵੀ ਹੈਗੇ ਕੋਈ?
ਕ੍ਰਾਈਮ ਸਰ ਉਹ ਵੀ ਮੰਨ ਲਓ ਪਿੰਡ ਦੇ ਵਿੱਚ ਵੀ ਬਹੁਤ ਜ਼ਿਆਦਾ ਵੀ ਵਾਰਦਾਤਾਂ ਕਰ ਰਹੇ ਸੀਗੇ ਜੀ। ਪਿੰਡ ਬਹੁਤ ਤੰਗ ਆ ਉਹਨਾਂ ਤੋਂ, ਨਸ਼ੇੜੀ ਹੈਗੇ ਆ, ਹੋ ਸਕਦਾ ਉਹਨਾਂ ਤੇ ਕੋਈ ਪਰਚਾ ਵੀ ਹੋਵੇ ਜੀ, ਹਨਾ।
ਹੂੰ ਹੂੰ
ਇਹ ਆਪਾਂ ਨੂੰ ਤਾਂ ਨਹੀਂ ਖੈਰ ਪਤਾ ਵੀ ਪੈਸੇ, ਪਿੰਡ ਬਹੁਤ ਪਰੇਸ਼ਾਨ ਆ ਜੀ ਉਹਨਾਂ ਤੋਂ।
ਜਿਹੜੇ ਨਾਲ ਬੰਦੇ ਆਏ ਸੀ ਉਹ ਤੁਸੀਂ ਪਰਿਵਾਰ ਨੇ ਸਿਆਣ ਲਏ ਕੁਛ?
ਪਰਿਵਾਰ ਨੇ ਜੀ ਤਿੰਨ ਚਾਰ ਜੀਆਂ ਦੇ ਨਾਂ ਲਿਖਾਏ, ਉਹ ਸਿਆਣੇ ਹੋਏ ਆ ਉਹਨਾਂ ਦੇ।
ਹੂੰ
ਉਹ ਮੇਰੇ ਖਿਆਲ ਵੀ ਤਿੰਨ ਬੰਦੇ ਚੱਕ ਵੀ ਲਏ ਆ ਜਿਹੜੇ ਏਕਮ, ਹਨੀ ਤੇ ਮਣੀ, ਇਹ ਤਿੰਨ ਜਾਣਿਆਂ ਦੇ ਨਾਂ ਵੀ ਮੰਨ ਲਓ ਲੈਤੇ ਸੀ।
ਜੀ।
ਇੱਕ ਮੁੰਡੇ ਦਾ ਮੇਰੇ ਖਿਆਲ ਹੋਰ ਲੈਤਾ ਨਾ, ਉਹਦਾ ਪਤਾ ਨਹੀਂ।
ਹੂੰ
ਤੇ ਵੀ ਇਹ ਤਿੰਨ ਕਹਿੰਦੇ ਵੀ ਚੱਕ ਲਏ ਆ ਜੀ, ਪੁਲਿਸ ਨੇ ਅਰੈਸਟ ਕਰ ਲਏ ਆ।
ਹੂੰ
ਤੇ ਵੀ ਜਾਣੀ ਸੀ ਇਹ ਅੱਠ ਤੋਂ ਦਸ ਦੇ ਵਿੱਚ ਵਿੱਚ ਜਾਣੀ ਦੱਸੇ ਜਾਂਦੇ ਜੀ।
ਕੋਈ ਪਲਾਨ ਨਹੀਂ ਆਏ ਸੀ ਇਹ?
ਪਲਾਨ ਹੀ ਸੀਗਾ ਜੀ, ਜਦੋਂ ਹੁਣ ਨਸ਼ਾ ਕੀਤਾ ਜੀ।
ਪਲਾਨ ਦਾ ਤੌਰ ਤੇ ਪਲਾਨ ਦੇ ਸਿੰਘ ਦਾ ਜਦੋਂ ਆਏ ਦਸ ਬੰਦੇ ਕਿ ਮੱਥ ਕੇ ਆਏ, ਲੜਕੇ ਆਉਣ ਸਾਰ ਢਾ ਲਿਆ, ਕੰਧ ਤੋਂ ਪ੍ਰਾਹੁਣੇ ਨੂੰ ਚੱਕ ਲਿਆ ਹੈਂ, ਮੁੰਡੇ ਨੂੰ ਕੰਧ ਤੋਂ।
ਮੱਚ ਕੇ ਹੂੰ
ਉਹਨੇ ਕੰਧ ਆਖਿਆ, ਯਾਰ ਤੁਸੀਂ ਜਾਓ, ਤੜਕੇ ਕੁੱਤਾ ਆਪਦਾ ਦੇ ਦਿਆਂਗੇ। ਤੇ ਉਹਨੂੰ ਕੰਧ ਉੱਤੇ ਜਦੋਂ ਉਹਨੇ ਉੱਤੋਂ ਨੀਵੀਂ ਕੰਧ ਸੀ, ਉੱਤੋਂ ਖਿੱਚ ਉੱਤੋਂ ਖਿੱਚ ਲਿਆ ਉਹਨੂੰ ਤੇ ਪਲਾਨ ਹਾਂ।
ਹਨਾ। ਕੁੱਤਾ ਤਾਂ ਇੱਕ ਮੰਨ ਲਓ ਹੋ ਸਕਦਾ ਬਹਾਨਾ ਹੀ ਬਣ ਗਿਆ ਜੀ ਕੋਈ, ਉਹਨਾਂ ਨੇ ਕੋਈ ਰੰਜਿਸ਼ ਹੀ ਕੱਢੀ ਹਨਾ।
ਕੁੱਤੇ ਦਾ ਬਹਾਨਾ ਸੀਗਾ, ਜਦੋਂ ਕੁੱਤੇ ਤੋਂ ਆਖੇ ਜਦੋਂ ਤੜਕੇ ਆਪਦਾ ਲੈ ਜਾਓ।
ਹੂੰ
ਹੋਰ ਉਹ ਮਿਲਣਾ ਸੀ। ਹਾਂ।
ਜੀ ਹਾਂਜੀ, ਇਹ ਜੀ ਬਹੁਤ ਘਟਨਾ ਘਟੜੀ ਹੈ, ਬਹੁਤ ਮਾੜਾ ਕੰਮ ਹੋਇਆ ਹੈ ਤੇ ਬਹੁਤ ਇਕੱਲਾ ਬੱਚਾ ਸੀਗਾ ਹੈ ਤੇ ਇਹਦਾ ਚਿਰਾਗ ਬੁਝ ਗਿਆ।
ਆ ਆ ਜਾਓ ਜੀ। ਹੂੰ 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 ਹੂੰ
ਤੇ ਇਹ ਅਸੀਂ ਮੰਗ ਕਰਦੇ ਵੱਧ ਤੋਂ ਵੱਧ ਨੂੰ ਸਜ਼ਾ ਦਿੱਤੀ ਜਾਵੇ ਹੈਂ।
ਹੂੰ ਜੀ
ਮੇਰੇ ਚਾਚੇ ਦਾ ਮੁੰਡਾ ਸੀਗਾ, ਉਹ ਮੇਰਾ ਚਾਚਾ ਸੀਗਾ ਹੈਂ।
ਜੀ ਜੀ।
ਬਹੁਤ ਦੁੱਖ ਵਾਲੀ ਗੱਲ ਹੈ। ਕੋਈ ਇਹਨਾਂ ਦੀ ਵੱਟ ਨਹੀਂ ਲੱਗਦੀ, ਕੋਈ ਡੌਲ ਨਹੀਂ ਲੱਗਦੀ, ਅੱਡੋ ਅੱਡੀ ਬਾਣ ਸੀਗੇ ਇਹਨਾਂ ਦੇ, ਕੁਛ ਨਹੀਂ ਸੀਗਾ।
ਹੂੰ ਹੂੰ ਗੰਡਾਸੇ, ਟਕੂਏ, ਕੁਹਾੜੀਆਂ ਨਾਲ ਲੜਾਈ ਹੋਈ ਹੈ ਤੇ ਉਹ ਆਹੀ ਗੰਡਾਸੇ ਸੋਟੀਆਂ ਜਿਹੜੇ ਲਏ ਉਹ ਸ਼ਖਸ ਮਾਰਨ ਆਏ ਸੀ, ਘਰੇ ਵਾਰ ਕੀਤਾ ਇਸ ਪਰਿਵਾਰ ਤੇ ਕਿ ਉਹ ਆਹ ਜਾਣੀ ਕਿ ਇੱਥੇ ਉਹਨਾਂ ਦੇ ਪ੍ਰੂਫ ਪਏ ਹੋਏ ਨੇ, ਉੱਪਰ ਨਿਸ਼ਾਨੀਆਂ ਲਾ ਦਿੱਤੀਆਂ ਪ੍ਰਸ਼ਾਸਨ ਵੱਲੋਂ। ਉਹਨਾਂ ਦਾ ਉਹ ਡਰਾਈਵਿੰਗ ਲਾਇਸੈਂਸ ਪਤਾ ਕੀ ਚੀਜ਼ ਆ ਉਹ ਪਿਆ, ਆਧਾਰ ਕਾਰਡ ਪਿਆ, ਇਧਰ ਇੱਕ ਸੋਟੀ ਪਈ ਹੈ, ਇੱਕ ਇਧਰ ਪਈ ਹੈ, ਜਾਣੀ ਕਿ ਦਸ ਜਾਣੀ ਕਿ ਇੱਥੇ ਹਥਿਆਰ ਦੱਸੇ ਜਾ ਰਹੇ ਨੇ ਜਿਹੜੇ ਦਸ ਚੀਜ਼ਾਂ। ਇਧਰ ਕੜਾ ਪਿਆ, ਪਿੱਛੇ ਕੈਮਰਾ ਮੈਨੂੰ ਕਹਿੰਦਾ ਦਿਖਾ ਦੇ ਕੈਮਰੇ ਦੀਆਂ ਤਸਵੀਰਾਂ, ਇਹ ਕੈਮਰਾ ਪਿਆ, ਕਾਫੀ ਸਮਾਨ ਜਾਣੀ ਕਿ ਉਹਨਾਂ ਦਾ ਇੱਥੇ ਰਹਿ ਗਿਆ। ਪ੍ਰਸ਼ਾਸਨ ਨੇ ਹੁਣ ਇਹਦੇ ਤੇ ਨਿਸ਼ਾਨੀਆਂ ਲਾ ਦਿੱਤੀਆਂ, ਪ੍ਰਸ਼ਾਸਨ ਵੀ ਪਹੁੰਚਿਆ, ਨਗਰ ਵੀ ਪਹੁੰਚਿਆ ਕਿ ਪਰਿਵਾਰ ਦੇ ਨਾਲ ਬੜੀ ਦੁਖਦਾਈ ਗੱਲ ਹੋਈ ਹੈ। ਪਰਿਵਾਰ ਦੇ ਦੋ ਜੀ ਚਲੇ ਜਾਣੇ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ। ਬੰਦਾ ਵੀਹ ਸਾਲ ਦੇ ਵਿੱਚ ਜਾਣੀ ਕਿ ਜਾ ਕੇ ਇੱਕ ਘਰ ਦਾ ਜੀ ਦੇ ਨਾਲ ਜੁੜਦਾ। ਕਿਵੇਂ ਦੇਖੋਗੇ ਪਰਿਵਾਰ ਨੂੰ ਤੁਸੀਂ? ਇਹੀ ਪਿੰਡ ਆ ਤੁਹਾਡਾ ਹੀ?
ਨਹੀਂ, ਰਿਸ਼ਤੇਦਾਰ ਆ ਜੀ।
ਹੂੰ ਜਿਹੜੀ ਘਟਨਾ ਘਟੀ ਹੈ, ਕੀ ਸ਼ੁਰੂ ਕਿੱਥੋਂ ਹੁੰਦੀ ਹੈ? ਇੱਕ ਕੁੱਤੇ ਪਿੱਛੇ, ਜਿਹੜੇ ਆਪਾਂ ਕਹਿੰਦੇ ਕੁੱਤਿਆਂ ਦੀ ਲੜਾਈ ਹਨਾ, ਤੇ ਬੰਦਿਆਂ ਤੱਕ ਪਹੁੰਚ ਗਈ, ਬੰਦਿਆਂ ਦੇ ਕਾਤਲ ਹੋ ਗਏ।
ਹਾਂਜੀ।
ਉਹ ਸ਼ੁਰੂ ਤੋਂ ਦੱਸੋ ਵੀ ਕਹਾਣੀ ਕੀ ਸੀ ਕੋਈ?
ਇਹ ਮੈਨੂੰ ਐਂ ਦਾ ਪਤਾ ਨਹੀਂ ਤੇ ਰਿਸ਼ਤੇਦਾਰਾਂ ਨੂੰ
ਤੁਸੀਂ ਕਿਵੇਂ ਜੀ ਦੱਸੋ
ਇਹ ਮੇਰੇ ਜੀਜਾ ਜੀ ਸੀਗੇ ਜੀ,
ਇਹ ਮੁੰਡੇ ਨੂੰ।
ਜੀ
ਤੇ ਉਹ ਇਹਨਾਂ ਦੇ ਡੈਡੀ ਸੀਗੇ ਮੰਦਰ ਸਿੰਘ ਜੀ, ਤੇ ਇਹ ਬਾਈ ਦਾ ਨਾਮ ਅਮਰੀਕ ਸਿੰਘ ਸੀਗਾ ਜੀ।
ਜੀ ਜੀ।
ਇਹ ਇੱਕ ਬਸ ਵੀ ਮੰਨ ਲਓ ਕੁੱਤੇ ਨੂੰ ਲੈ ਕੇ ਵੀ ਉਹ ਕਿਸੇ ਨੇ ਕੁੱਤਾ ਇਹਨਾਂ ਨੂੰ ਦੇਤਾ, ਉਹ ਦੂਜੇ ਪਾਰਟੀ ਨੂੰ ਵੀ ਕਹਿਤਾ ਜਿਹੜੀ ਉਹ ਆਈ ਸੀਗੀ ਮੰਨ ਲਓ, ਉਹਨਾਂ ਨੂੰ ਵੀ ਕਹਿਤਾ ਵੀ ਭਾਈ ਤੁਸੀਂ ਲੈ ਜਿਓ ਹਨਾ।
ਹੂੰ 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 ਹੂੰ
ਉਹ ਇਹਨਾਂ ਦੇ ਘਰੋਂ ਚੱਕਣ ਆਉਂਦੇ ਆ ਜੀ, ਵੀ ਮੰਨ ਲਓ ਅਸੀਂ ਧੱਕੇ ਨਾਲ ਲੈ ਕੇ ਜਾਣਾ ਹੈਗਾ।
ਹੂੰ ਹੂੰ
ਚਲੋ ਇਹ ਮਾਸੜੀ ਜੀ ਨੇ ਕਹਿ ਵੀ ਦਿੱਤਾ ਸੀਗਾ ਵੀ ਚਲੋ ਭਾਈ ਤੁਸੀਂ ਲੈ ਜਾਓ, ਲੈ ਜਿਓ ਸੁਬਾਹ, ਕੋਈ ਗੱਲ ਨਹੀਂ, ਤੁਸੀਂ ਵੀ ਦੋ ਬੰਦੇ ਆਉਣਗੇ ਸੁਬਾਹ ਲੈ ਜਿਓ ਤੁਸੀਂ ਹਨਾ।
ਹੂੰ ਹੂੰ
ਤੇ ਉਹ ਮੰਨ ਲਓ ਜੀ ਨਸ਼ੇੜੀ ਸੀਗੇ, ਜਿਨ੍ਹਾਂ ਤੋਂ ਸਾਰਾ ਪਿੰਡ ਹੀ ਤੰਗ ਹੈ।
ਹਨਾ, ਅੱਠ ਤੋਂ ਦਸ ਬੰਦੇ ਸੀਗੇ ਤੇ ਵੀ ਮੰਨ ਲਓ ਵੀ ਬਹੁਤ ਜ਼ਿਆਦਾ ਨਸ਼ੇੜੀ ਆ ਉਹ, ਚਿੱਟੇ ਦੇ ਸਮਗਲਰ ਆ ਪੂਰੇ ਜੀ ਉਹ, ਹਨਾ।
ਹੂੰ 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 ਹੂੰ
ਤੇ ਬਸ ਉਹਨਾਂ ਨੇ ਦੇਖਿਆ ਹੀ ਕੁਛ ਨਹੀਂ ਜੀ।
ਜੀ।
ਆ ਕੇ ਮੰਨ ਲਓ ਘਰੋਂ ਖਿੱਚ ਲਏ, ਹਨਾ, ਖਿੱਚ ਕੇ ਵੀ ਮੰਨ ਲਓ ਇੱਥੇ ਲਿਆ ਕੇ ਉਹਨਾਂ ਦੇ ਰਾੜਾਂ ਜਾਂ ਕੁਝ ਵੀ ਤਿੱਖੇ ਸੰਦ ਵੀ ਇਕੱਲੇ ਸਿਰ 'ਚ ਹੀ ਸੱਟਾਂ ਮਾਰੀਆਂ ਜ਼ਿਆਦਾ ਜੀ।
ਹੂੰ ਹੂੰ ਜੀ।
ਤੇ
ਉਹ ਹਥਿਆਰ ਪਹਿਲਾਂ ਨਾਲ ਚੱਕੀ ਫਿਰਦੇ ਸੀਗੇ ਜੀ?
ਹਾਂਜੀ ਹਾਂ, ਹਥਿਆਰ ਉਹਨਾਂ ਦੇ ਕੋਲੇ ਸੀਗੇ ਜੀ ਪਹਿਲਾਂ,
ਹੂੰ
ਅੱਛਾ।
ਸਾਰੇ ਹਥਿਆਰ ਉਹਨਾਂ ਦੇ ਕੋਲੇ ਸੀ। ਤੇ ਮਾਸੜ ਜੀ ਦੀ ਮੰਨ ਲਓ ਉਧਰਲੀ ਸਾਈਡ ਡੈਥ ਹੋਈ ਹੈ ਜੀ।
ਹੂੰ
ਤੇ ਬਾਈ ਵੀ ਮੰਨ ਲਓ ਇੱਥੇ ਪੂਰੇ ਹੋਈ ਚੁੱਕੇ ਸੀ, ਉਹਨਾਂ ਦਾ ਕੋਈ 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 ਸਾਹ ਸੀਗਾ ਜੀ ਉੱਥੇ ਮੰਨ ਲਓ।
ਜੀ। ਜ਼ਿਆਦਾ ਵਾਰ ਸਿਰ ਤੇ ਹੀ ਕਰੇ ਉਹਨਾਂ ਨੇ?
ਹਾਂਜੀ ਹਾਂ, ਜ਼ਿਆਦਾ ਵਾਰ ਸਿਰ 'ਤੇ ਸੀਗੇ ਜੀ।
ਜੀ।
ਹਾਂਜੀ, ਮੰਨ ਲਓ ਬੱਚੇ ਦੇ ਮਾਰਨ ਲੱਗੇ ਆ ਤੇ ਉਹ ਮਾਤਾ ਕੋਲੇ ਸੀਗੇ ਜੀ, ਉਹਨਾਂ ਨੇ ਬੱਚੇ ਨੂੰ ਤਾਂ ਸਾਈਡ 'ਤੇ ਕਰਤਾ ਤੇ ਮਾਤਾ ਦੇ ਬਾਂਹ 'ਤੇ ਲੱਗ ਗਿਆ ਜੀ।
ਹੂੰ ਜੀ।
ਹਾਂਜੀ ਹਾਂ, ਸਾਡਾ ਪਿੰਡ ਕੋਟਸ਼ਮੀਰ ਹੈ ਜੀ ਤੇ ਬਸ ਅਸੀਂ ਸਿਰਫ ਕੋਈ ਦੋ ਚਾਰ ਮਿੰਟ ਦੇ ਵਕਫੇ ਨਾਲ ਹੀ ਇੱਥੇ ਆ ਗਏ ਹਾਂ ਜੀ।
ਜੀ। ਜਿਹੜੇ ਦੋਸ਼ੀ ਉਹ ਅਰੈਸਟ ਕਰ ਲਏ ਪੁਲਿਸ ਨੇ?
ਹਾਂਜੀ, ਮੰਨ ਲਓ ਦੋ ਕਿ ਤਿੰਨ ਕਹਿੰਦੇ ਆ ਜੀ ਮੰਨ ਲਓ।
ਕੁਛ ਕਰਿਆ ਜੀ ਹਜੇ, ਕੁਛ ਰਹਿੰਦੇ ਆ। ਹਾਂਜੀ, ਕੁਛ ਘਰੇ ਆ ਜੀ, ਕੁਛ ਰਹਿੰਦੇ ਆ ਹਜੇ।
ਹਾਂ, ਦੋ
ਹੂੰ
ਕੁਛ ਤਾਂ ਨ- ਦੋ ਕੀ ਕਰਿਆ, ਚਾਰ ਪੰਜ ਜਾਣੇ ਹਜੇ ਹੋਰ ਰਹਿੰਦੇ ਆ।
ਤਿੰਨ ਕਰੇ।
ਜੀ।
ਇਹ ਇਕੱਲੇ ਬੰਦੇ ਤਾਂ ਕਰ ਨਹੀਂ ਸਕਦਾ ਜੀ, ਪੰਜ ਸੱਤ ਬੰਦਿਆਂ ਦਾ ਗਰੋਹ ਸੀ।
ਹੂੰ ਹੂੰ ਹੂੰ
ਚਿੱਟੇ ਦੇ ਪੂਰੇ ਭਰਪੂਰ ਸੀ ਜੀ। ਸਾਰਾ ਪਿੰਡ ਇਹ ਕਹਿੰਦੇ ਵੀ ਤੰਗ ਪਰੇਸ਼ਾਨ ਕਰ ਛੱਡਿਆ ਇਹਨਾਂ ਨੇ, ਤੇ ਵੀ ਬਹੁਤ ਜ਼ਿਆਦਾ ਇਹਨਾਂ ਨੇ ਵੀ ਇਹ ਘਟਨਾ ਕਰੀ, ਬਹੁਤ ਜ਼ਿਆਦਾ ਮਾੜੀ ਗੱਲ ਕਰੀ ਇਹਨਾਂ ਨੇ।
ਹੂੰ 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 ਜੀ ਜੀ।
ਤੇ ਬੱਚਿਆਂ ਨੂੰ ਕੀ ਕੁਛ ਹੀ ਆਈ ਜਾਂਦਾ ਮੂਹਰੇ, ਕਿਸੇ ਨੂੰ ਨਹੀਂ ਛੱਡਦੇ ਸੀ ਜੀ, ਇੰਨੇ ਨਸ਼ੇ ਦੇ ਭਰਪੂਰ ਹੋ ਗਏ।
ਹੂੰ ਹੂੰ ਜਦੋਂ ਬੰਦਾ ਧਾਹ ਕੇ ਆ ਗਿਆ।
ਹਾਂਜੀ ਹਾਂ, ਇਹ ਤਾਂ ਸਰਕਾਰ ਮੂਹਰੇ ਇਹੀ ਕਰਦੇ ਆ ਬੇਨਤੀ ਵੀ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ, ਤੇ ਜਿਹੜੀ ਇੱਕ ਵਕੀਲਾਂ ਨੂੰ ਬੇਨਤੀ ਕਰਦੇ ਆ, ਚਿੱਟੇ ਵਾਲਿਆਂ ਦਾ ਤੁਸੀਂ ਵੀ ਖੁਸ਼ੀ ਇਹਨਾਂ ਦਾ ਤੁਸੀਂ ਜ਼ਮਾਨਤਾਂ ਲਿਆ ਕਰੋ, ਵੀ ਇਹਨਾਂ ਨੂੰ ਹੱਥ ਬੰਨ੍ਹ ਕੇ ਵੀ ਪੁਲਿਸ ਵੀ ਜ਼ੋਰ ਲਾਉਂਦੀ ਚਿੱਟੇ ਵਾਲੇ ਫੜਦੇ, ਵੀ ਖੁਸ਼ੀ ਤੋਂ ਜ਼ਮਾਨਤਾਂ ਪਿੰਡ ਵਾਲਿਆਂ ਨੂੰ ਬੇਨਤੀ ਹੈ ਵੀ ਇਹਨਾਂ ਚਿੱਟੇ ਵਾਲਿਆਂ ਦੇ ਤੁਸੀਂ ਜ਼ਮਾਨਤਾਂ ਨਾ ਲਿਆ ਕਰੋ, ਇਹ ਬੇਨਤੀ ਕਰ।
ਹੂੰ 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 ਜਿਹੜੇ ਕਾਨੂੰਨ ਵਿਵਸਥਾ ਵੀ ਕਿਤੇ ਨਾ ਕਿਤੇ ਕਮਜ਼ੋਰ ਹੁੰਦੀ ਦਿਸਦੀ ਹੈ ਪੰਜਾਬ ਦੇ ਵਿੱਚ, ਦਿਨੋਂ ਦਿਨ ਜਿਹੜੇ ਵਾਰਦਾਤਾਂ ਘੱਟ ਨਹੀਂ ਰਹੀਆਂ, ਵੱਧ ਰਹੀਆਂ। ਤੁਸੀਂ ਵੇਖੋ ਰੋਜ਼ ਦੀਆਂ ਜਾਣੀ ਕਿ ਚਾਰ ਪੰਜ ਵਾਰਦਾਤਾਂ ਹੁੰਦੀਆਂ ਹੀ ਹੁੰਦੀਆਂ ਦਿਨ ਦਿਹਾੜੇ। ਪਹਿਲਾਂ ਹੁੰਦੀਆਂ ਸੀ ਕੁਝ ਰਾਤ ਨੂੰ ਹੁੰਦੀਆਂ ਸੀ, ਹੁਣ ਤਾਂ ਦਿਨੇ ਦਿਹਾੜੇ ਸ਼ਰੇਆਮ ਹੋ ਰਹੀ ਜਾਂਦੀਆਂ।
ਪਰ ਚਿੱਟੇ ਦਾ ਕਰਕੇ ਹੀ ਹੈ ਜੀ, ਚਿੱਟੇ ਦੇ ਭਰਪੂਰ ਹੋਈ ਜਾਂਦੇ, ਚਿੱਟਾ ਆਮ ਮਿਲੀ ਜਾਂਦਾ ਜੀ, ਤੇ ਤਾਂ ਕਰਕੇ ਹੁਣ ਹੋ ਹੋਣਗੇ ਜੀ ਜਦੋਂ।
ਹੂੰ ਜੀ। ਕੀ
ਕੀ ਸ- ਸਰਕਾਰ ਕੀ ਸਰਕਾਰਾਂ ਨੇ ਠੱਲ ਨਹੀਂ ਪਾਈ ਇਹ ਚਿੱਟੇ ਤੇ?
ਹਾਂ, ਠੱਲ ਪਈ ਨਹੀਂ ਜੀ, ਪਈ ਹੋਵੇ ਤਾਂ ਫਿਰ ਤਾਂ ਰੁਕੀ ਜਾਵੇ ਜੀ ਕੰਮ।
ਹੂੰ ਹੁਣ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਤੇ ਸਾਨੂੰ ਕਹਿੰਦੇ ਵੀ ਰੈਸਟ ਕਰ ਲੈਂਦੇ ਹਾਂ, ਅਸੀਂ ਆਖਿਆ ਵੀ ਉਹਨਾਂ ਚਿਰ ਅਸੀਂ ਵੀ ਲਾਚਾ ਸ਼ਿਕਾਰ ਨਹੀਂ ਕਰਦੇ ਜਿੰਨਾ ਚਿਰ ਸਾਡਾ ਬੰਦਿਆਂ ਨੂੰ ਰੈਸਟ ਨਹੀਂ ਕਰਦੇ, ਪੰਜ ਸੱਤ ਬੰਦੇ ਆ ਜਿਹੜੇ।
ਜੀ।
ਹਾਂ ਹਾਂਜੀ, ਉਹ ਹੋ ਗਿਆ ਜੀ, ਹਜੇ ਘੰਟਾ ਕੁ ਲੱਗੂਗਾ ਆਉਣ ਤੇ।
ਪੋਸਟਮਾਰਟਮ ਹੋ ਗਿਆ ਜੀ? ਜਿਹੜੀ ਡੈੱਡ ਬੋਡੀਆਂ ਜਾਣੀ ਕਿ ਉਹ ਘਰੇ ਲਿਆਂਦੀਆਂ ਹੁਣ ਤੇ ਉੱਥੇ ਪਈਆਂ
ਨਹੀਂ ਲਿਆਂਦੀਆਂ ਨਹੀਂ, ਹਜੇ ਆ ਰਹੀਆਂ ਜੀ, ਘੰਟਾ ਲੱਗ ਜੂਗਾ ਇੱਕ।
ਜੀ?
ਹਾਂਜੀ,
ਜਿੰਨਾ ਚਿਰ ਤੁਹਾਡਾ ਕਹਿਣ ਦਾ ਭਾਵ ਇਹ ਆ ਵੀ ਜਿੰਨਾ ਚਿਰ ਉਹ ਬੰਦੇ ਜਿਹੜੇ ਤੁਸੀਂ ਲਿਖਾਏ ਆ, ਕਿੰਨੇ ਬੰਦੇ ਲਿਖਾਏ ਆ ਵਿੱਚ?
ਉਹ ਹੋਣਗੇ ਸੱਤ ਬੰਦੇ ਤਾਂ ਹੋਣਗੇ ਹੀ ਹੋਣਗੇ ਨਾਲ ਜੀ।
ਸੱਤ ਬੰਦੇ।
ਹਾਂ, ਸੱਤ ਬੰਦੇ।
ਸੱਤਾਂ ਚੋਂ ਕਿੰਨੇ ਫੜੇ ਗਏ?
ਹਜੇ ਤਿੰਨ ਕੀ ਫੜੇ ਗਏ ਆ ਜੀ।
ਤਿੰਨ ਫੜੇ ਗਏ ਆ।
ਹਾਂ,
ਤੁਸੀਂ
ਨਾਮ ਕੀ ਕੀ ਉਹਨਾਂ ਦਾ ਜੀ?
ਨਾਮ ਤਾਂ ਇੰਨੇ ਜਾਣਦੇ ਨਹੀਂ ਉਹ ਬਲਜੀਤ ਸਿੰਘ।
ਚਲੋ ਜਿਹੜੇ ਹੁਣ ਬਾਕੀ ਚਾਰ ਰਹਿ ਗਏ, ਤੁਸੀਂ ਕਹਿੰਦੇ ਵੀ ਉਹ ਵੀ ਅਰੈਸਟ ਕਰੋ, ਫੇਰ ਅਸੀਂ ਸੰਸਕਾਰ ਕਰਾਂਗੇ ਜੀ।
ਹਾਂ, ਫਿਰ ਸ਼ਿਕਾਰ ਕਰਾਂਗੇ ਜੀ।
ਉਹ ਤਦ ਤੱਕ ਸੰਸਕਾਰ ਨਹੀਂ ਕਰਦੇ ਤੁਸੀਂ ਜੀ।
ਹਾਂਜੀ ਹਾਂ।
ਪਰਿਵਾਰ ਦਾ ਕਹਿਣਾ ਹੈ ਕਿ ਜਿਹੜੇ ਦੋਸ਼ੀ ਹੈ ਉਹ ਸੱਤ ਲਿਖਾਏ ਗਏ ਆ ਪਰਿਵਾਰ ਵੱਲੋਂ, ਜਿਨ੍ਹਾਂ ਨੇ ਜਾਣੀ ਕਿ ਘਰੇ ਆ ਕੇ ਪਰਿਵਾਰ ਦੇ ਉੱਤੇ ਅਟੈਕ ਕੀਤਾ, ਕਤਲ ਕੀਤਾ, ਇੱਕ ਬੱਚੇ ਦੇ ਬਾਪ ਦਾ, ਇੱਕ ਉਹਦੇ ਦਾਦਾ ਜੀ ਦਾ, ਤੇ ਮਾਤਾ ਦੇ ਵੀ ਸੱਟ ਲੱਗੀ ਹੈ। ਅਸੀਂ ਉਹਨਾਂ ਤੱਕ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸੱਤੇ ਦੇ ਸੱਤੇ ਦੋਸ਼ੀ ਫੜੇ ਨਹੀਂ ਜਾਂਦੇ। ਅਸੀਂ ਉਹਨਾਂ ਚਿਰ ਜਾਣੀ ਕਿ ਜਿਹੜੇ ਡੈਡ ਬੋਡੀਆਂ ਆਪਦੇ ਘਰੇ ਰੱਖਾਂਗੇ। ਕੀ ਅਗਲੀ ਕਾਰਵਾਈ ਹੁੰਦੀ ਹੈ ਉਹ ਤਾਂ ਪ੍ਰਸ਼ਾਸਨ ਨੂੰ ਪਤਾ ਹੈ।
ਨਹੀਂ, ਇਹ ਮੇਰੇ ਖਿਆਲ ਵੀ ਦਸ ਕੁ ਪੜ੍ਹਿਆ ਸੀਗਾ ਜੀ।
ਜਿਹੜਾ ਜਿਹਦੀ ਡੈਥ ਹੋਈ ਆ?
ਹਾਂਜੀ ਹਾਂ, ਦਸ ਕੁ ਪੜ੍ਹੇ ਸੀਗੇ ਜੀ।
ਠੀਕ ਹੈ ਜੀ। ਤੇ ਕੋਈ ਉਹਦਾ ਇਦਾਂ ਕੋਈ ਸਬੰਧ ਤਾਂ ਨਹੀਂ ਹੈਗਾ ਸੀ ਜਾਂ ਕਿਤੇ ਪਹਿਲਾਂ ਕੋਈ ਲੜਾਈ ਕੀਤੀ ਹੋਵੇ ਜਾਂ ਕੋਈ ਕੁਝ ਉਦਾਂ ਦਾ ਕੋਈ ਗੱਲਬਾਤ ਹੋਵੇ?
ਨਹੀਂ ਨਹੀਂ, ਕੋਈ ਕਦੇ ਨਹੀਂ ਲੜਾਈ ਹੋਈ।
ਪਰਿਵਾਰ ਦਾ ਜਿਹੜਾ ਅਹ,
ਪਰਿਵਾਰ ਦਾ ਇੱਕ ਜੀ ਸਿੰਪਲ ਸਧਾਰਨ ਪਰਿਵਾਰ ਹੈ, ਖੇਤੀਬਾੜੀ ਵਾਲਾ।
ਜੀ।
ਕੋਈ ਇਹੋ ਜਿਹਾ ਨਿੱਜੀ ਰੰਜਿਸ਼ ਨਹੀਂ ਜਾਂ ਕੋਈ ਕੋਈ ਲੜਾਈ, ਆਪਦੀ ਬਾਹੀ ਵਾਲੇ ਬੰਦੇ ਜੀ, ਕਿਤੇ ਕੋਈ ਮਤਲਬ ਹੀ ਨਹੀਂ।
ਅੱਛਾ ਜੀ।
ਹਾਂਜੀ ਹਾਂ।
ਤੇ ਕੀ ਕਹਿ ਰਿਹਾ ਹੁਣ ਪ੍ਰਸ਼ਾਸਨ?
ਪ੍ਰਸ਼ਾਸਨ ਵਿਸ਼ਵਾਸ ਦਵਾ ਰਿਹਾ ਵੀ ਅਸੀਂ ਇਨਕੁਆਇਰੀ ਕਰਦੇ ਹਾਂ ਜੀ।
ਜੀ।
ਮੰਨ ਲਓ ਕੋਈ ਬੰਦੇ ਅਰੈਸਟ ਕੀਤੇ ਹੋਏ ਆ, ਉਹ ਕਰੀ ਜਾਂਦੇ ਆ, ਰੇਡਾਂ ਮਾਰੀ ਜਾਂਦੇ ਆ ਜੀ, ਹਨਾ।
ਜੀ।
ਹਾਂਜੀ।
ਜਿਹੜੇ ਪਹਿਲਾਂ ਅਹ, ਇਹਨਾਂ ਨੇ ਕੋਈ ਕਾਂਡ ਕੀਤਾ ਜਿਹੜਾ ਪਹਿਲਾਂ ਆਪਣੇ ਹੁਣ ਇੱਥੇ ਕਤਲ ਕਰਕੇ ਗਏ ਆ, ਇਹਨਾਂ ਨੇ ਕੋਈ ਪਹਿਲਾਂ ਕਾਂਡ ਕੀਤਾ ਹੋਵੇ ਕੋਈ?
ਪਹਿਲਾਂ ਉਹ ਜੀ ਪਿੰਡ ਦੇ ਵਿੱਚ ਵੀ ਮੰਨ ਲਓ ਇੱਕ ਦੋ ਘਰਾਂ 'ਚ ਵੀ ਵੜੇ ਹੋਏ ਆ ਜੀ ਉਹ ਲੁੱਟ ਖੋਹ ਕਰਨ ਦੇ ਵਿੱਚ, ਹਨਾ।
ਜੀ। ਜੀ।
ਤੇ ਮੰਨ ਲਓ ਚਿੱਟਾ ਚੁੱਟਾ ਬਹੁਤ ਜ਼ਿਆਦਾ ਲਾਉਂਦੇ, ਨਸ਼ੇੜੀ ਹੈਗੇ, ਸਿਗਨੇਚਰ ਖਾਂਦੇ ਆ ਪੂਰੇ ਜੀ ਉਹ।
ਜੀ।
ਨਸ਼ੇ ਬਿਨਾਂ ਤਾਂ ਐਡੀ ਫਿਰ ਵਾਰਦਾਤ ਨੂੰ ਅੰਜਾਮ ਹੀ ਨਹੀਂ ਦੇ ਸਕਦਾ ਜੀ।
ਜੀ। ਬ- ਤੇ ਜਿਹੜੀ ਮਾਤਾ ਦੇ ਸੱਟ ਲੱਗੀ ਹੈ, ਉਹਨਾਂ ਨੇ ਦੱਸਿਆ ਹੋਊਗਾ ਤੁਹਾਨੂੰ ਵੀ ਜਿਹੜੇ ਤੁਹਾਡੇ ਮਾਸੜ ਜੀ ਲੱਗਦੇ ਸੀ ਹਨਾ ਜੀ, ਵੀ ਉਹਨਾਂ ਨੇ ਦੱਸਿਆ ਹੋਊਗਾ ਵੀ ਅਸੀਂ ਤਾਂ ਕਹਿ ਰਹੇ ਸੀ ਕੁੱਤਾ ਆਪਦਾ ਜਿਹੜਾ ਲੈ ਜਾਓ।
ਹਾਂਜੀ ਹਾਂਜੀ। ਹਾਂਜੀ ਹਾਂ, ਉਹ ਤਾਂ ਵੀ ਮੰਨ ਲਓ ਜਦੋਂ ਆਏ ਆ ਨਾ ਜੀ ਇੱਥੇ, ਇਹਨਾਂ ਨੇ ਕੰਧ ਉੱਤੋਂ ਦੀ ਹੀ ਕਹਿਤਾ ਸੀ ਉਹਨਾਂ ਨੂੰ ਵੀ ਸੁਬਾਹ ਭਾਈ ਤੁਸੀਂ ਆਪਦਾ ਕੁੱਤਾ ਲੈ ਜਿਓ, ਹਨਾ।
ਜੀ। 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 ਜੀ।
ਜਿਹੜੇ ਬੰਦੇ ਤੋਂ ਕੁੱਤਾ ਲਿਆਂਦਾ ਸੀ ਉਹਨੂੰ ਵੀ ਫੋਨ ਕਰਤਾ ਸੀਗਾ ਵੀ ਤੂੰ ਭਾਈ ਕੁੱਤਾ ਇਹਨਾਂ ਨੂੰ ਦੇ ਦੀ।
ਜੀ। ਜੀ। ਤੇ ਉਹ ਕੁੱਤਾ ਵਾਪਸ ਕਰ ਦੇਣਾ ਸੀਗਾ।
ਹਾਂਜੀ ਹਾਂ।
ਤੇ ਬਿਲਕੁਲ। ਤੇ ਉਹ ਕੁੱਤਾ ਜਿਹੜਾ ਉਹ ਮੁੱਲ ਖਰੀਦ ਕੇ ਲਿਆਂਦਾ ਸੀ ਜਾਂ ਕਿਵੇਂ?
ਨਹੀਂ ਜੀ ਨਹੀਂ, ਉਹ ਇੱਕ ਪਿੰਡ ਦੇ ਵਿੱਚੋਂ ਵੈਸੇ ਹੀ ਦੇਤਾ ਕਿਸੇ ਨੇ, ਵੀ ਮੰਨ ਲਓ ਬੱਚਾ ਨਿਆਣਾ ਸੀਗਾ ਜੀ, ਤੇਰਾਂ ਚੌਦਾਂ ਕੁ ਸਾਲ ਦਾ ਭਾਣਜਾ, ਉਹ ਲੈ ਆਇਆ, ਹਨਾ।
ਜੀ। ਜੀ। ਜੀ।
ਜਿਹੜੇ ਉਹ ਅੱਠ ਬੰਦੇ ਆਏ ਆ ਮੰਨ ਲਓ ਵਾਰਦਾਤ ਕਰਨ, ਇੱਕ ਉਹਨਾਂ ਚੋਂ ਕੋਈ ਬੰਦਾ ਕਹਿੰਦਾ ਸੀਗਾ ਵੀ ਮੈਂ ਲੈ ਕੇ ਜਾਣਾ ਸੀ ਕੁੱਤਾ ਇਹ, ਤੇ ਵੀ ਬਸ ਇੱਕ ਇੰਨੀ ਕੁ ਗੱਲ ਪਿੱਛੇ ਜੀ ਆਹ ਕੁਛ ਹੋ ਗਿਆ।
ਅੱਛਾ ਜੀ। ਜੀ। ਜੀ ਬਿਲਕੁਲ। ਤੇ ਜਿਹੜਾ ਉਹਨਾਂ ਨੇ ਛੁਡਾਉਣ ਦੀ ਵੀ ਕੋਸ਼ਿਸ਼ ਕੀਤੀ ਆ, ਪਰ ਜਿਹੜਾ ਉਹ ਉਹਨਾਂ ਦਾ ਨਿੱਕਾ ਬੱਚਾ ਸੀਗਾ, ਫਿਰ ਉਹਨੂੰ ਛੁਡਾਇਆ ਕਿੱਦਾਂ ਜੀ?
ਉਹ ਜਦੋਂ ਉਹਨੇ ਮਾਰਨ ਲੱਗੇ ਜੀ, ਮੰਨ ਲਓ ਕੋਈ ਤੇਜ਼ ਹਥਿਆਰ ਆ, ਉਹ ਮਾਸੀ ਜੀ ਕੋਲੇ ਖੜੇ ਸੀ, ਉਹਨਾਂ ਨੇ ਧੱਕਾ ਦੇਤਾ ਜੀ ਉਹਨਾਂ ਨੂੰ।
ਜੀ। ਅੱਛਾ ਜੀ।
ਉਹਨਾਂ ਨੂੰ ਜਦੋਂ ਬੱਚੇ ਨੂੰ ਧੱਕਾ ਦੇਤਾ ਤੇ ਉਹਨਾਂ ਦੀ ਬਾਂਹ ਤੇ ਲੱਗ ਗਿਆ ਜੀ ਉਹ।
ਜੀ।
ਹਾਂ। ਤੇ ਉਹ ਉਹ ਜਿਹੜੇ ਅਮਰੀਕ ਸਿੰਘ ਜੀ ਸੀ, ਉਹ ਮੇਰੇ ਜੀਜਾ ਜੀ ਸੀਗੇ ਜੀ, ਤੇ ਉਹ ਮਾਸੜ ਜੀ ਸੀ।
ਤੁਹਾਡੀ ਰਿਸ਼ਤੇਦਾਰੀ 'ਚ ਕੀ ਲੱਗਦਾ ਸੀ ਜਿਹਨਾਂ? ਅੱਛਾ, ਜਿਹੜਾ ਮੁੰਡਾ ਜਿਹਦ ਹਾਂ, ਜਿਹੜਾ ਮੁੰਡਾ ਉਹਦੀ ਡੈਥ ਹੋਈ ਆ ਅਮਰੀਕ ਸਿੰਘ, ਉਹ ਤੁਹਾਡੇ ਜੀਜਾ ਜੀ ਲੱਗਦੇ ਸੀਗੇ।
ਹਾਂਜੀ ਹਾਂ, ਉਹ ਮੇਰਾ ਜੀਜਾ ਸੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤੇ ਇੱਕ ਚੀਜ਼ ਹੋਰ ਦੱਸੋ ਮੈਨੂੰ ਵੀ ਉਹ ਕਿੰਨੇ ਕੁ ਟਾਈਮ ਦੀ ਵਾਰਦਾਤ ਹੈ ਜੀ?
ਇਹ ਸਾਢੇ ਕੁ ਅੱਠ ਪੌਣੇ ਨੌ ਦੀ ਸ਼ਾਮ ਦੀ ਵਾਰਦਾਤ ਹੈ ਜੀ।
ਰਾਤ ਦੀ?
ਹਾਂਜੀ ਹਾਂ।
ਵੇਖੋ, ਸਾਢੇ ਅੱਠ ਪੌਣੇ ਨੌਂ ਵਜੇ ਦੀ ਰਾਤ ਦੀ ਕਾ ਇਹ ਵਾਰਦਾਤ ਹੈ, ਪਰ ਪਰਿਵਾਰ ਨੇ ਕੋਸ਼ਿਸ਼ ਵੀ ਕੀਤੀ ਸੀਗੀ ਵੀ ਇਹ ਜਿਹੜਾ ਬਚ ਜੇ ਇਦਾਂ ਦੀ ਵਾਰਦਾਤ ਨਾ ਹੋਵੇ, ਪਰ ਉਹਨਾਂ ਨੇ ਕਿਹਾ ਸੀਗਾ ਜਿਹੜਾ ਕੁੱਤਾ ਹੈਗਾ ਤੁਹਾਡਾ ਅਸੀਂ ਕੱਲ ਤੁਸੀਂ ਲੈ ਜਿਓ, ਵਾਪਸ ਕਰ ਦਾਂਗੇ, ਪਰ ਉਹਨਾਂ ਨੇ ਇੱਕ ਵੀ ਸੁਣੀ ਨਾ। ਤੇਜ਼ਧਾਰ ਹਥਿਆਰਾਂ ਨਾਲ ਆ ਕੇ ਇੱਕ ਵੀ ਨਾ ਸੁਣਨ ਤੋਂ ਬਾਅਦ ਜਿਹੜਾ ਉਹਨਾਂ ਤੇ ਹਥਿਆਰ ਚਲਾਏ ਤਾਂ ਇੱਕ ਨਿੱਕੇ ਜਿਹੇ ਮਾਸੂਮ ਬੱਚੇ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਵੇਖੋ, ਅ, ਜਿਹੜਾ ਉਹ ਦੋ ਜਣਿਆਂ ਦੇ ਡੈਥ ਹੋ ਚੁੱਕੀ ਹੈ ਤੇ ਇਹ ਜਿਹੜੀ ਇੱਕ ਮਾਤਾ ਹੈਗੀ ਆ ਉਹਨਾਂ ਦੀ, ਉਹ ਉਹ ਇਸ ਟਾਈਮ ਹਸਪਤਾਲ ਦੇ ਵਿੱਚ ਦਾਖਲ ਹੈ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।